ਚੁੱਪ ਹੀ ਐ ਮੈਂ ਤਾਂ ਚੁੱਪ ਹੀ। ਮਾਂ ਖੜੀ ਹੋ, ਕੋਈ ਫਾਇਦਾ ਨਹੀਂ ਮੱਥਾ ਮਾਰਦਾ ਇਸ ਬੁੜੀ ਨਾਲ। ਤੂੰ ਚੱਲ ਆ ਜਾ, ਤੈਨੂੰ ਚਾਹ ਪਿਆਵਾਂ ਅੰਦਰ। ਆਪਾਂ ਤਾਂ ਆਪ ਹੀ ਕੋਈ ਹੀਲਾ ਕਰਾਂਗਾ।
ਮੇਰੀ ਗੱਲ ਸੁਣ ਲੈ ਭੈਣ ਜੀ, ਜਿਆਦਾ ਇੱਥੇ ਕਰਦੇ ਜ਼ਮੀਨ ਪੂਰੀ, ਠੀਕ ਹੈ? ਜੇ ਤੂੰ ਜ਼ਮੀਨ ਪੂਰੀ ਨਹੀਂ ਕਰ ਸਕਦੀ ਤੇ ਮੈਂ ਆਪਦੀ ਧੀ ਨੂੰ ਲੈ ਕੇ ਜਾਊਂਗੀ।
ਤੂੰ ਖੜੀ ਹੋ।
ਨਹੀਂ ਨਹੀਂ ਭੈਣ ਜੀ, ਗੱਲ ਸੁਣੋ ਮੇਰੀ।
ਬਸ ਪਈ ਆ ਗੱਲ।
ਗੱਲ ਸੁਣੋ ਭੈਣ ਜੀ ਤੁਸੀਂ ਮੇਰੀ, ਐ ਥੋੜਾ ਲੈ ਕੇ ਜਾਓਗੇ ਮਨਿੰਦਰ ਨੂੰ ਨਾਲ।
ਮੈਂ ਤਾਂ ਐਂ ਜਾਊਂਗੀ ਬਸ, ਤੁਸੀਂ ਨੀ ਰੋਕ ਸਕਦੇ।
ਨਹੀਂ ਨਹੀਂ ਪੁੱਤ, ਤੂੰ ਵੀ ਸਿਆਣੀ ਬਣ।
ਬਣੇ ਹੋਏ ਅਸੀਂ।
ਉਹ ਨਿਕਲਿਆ ਹੁਣ ਗਾਲ ਦੇ ਪਾਣੀ ਤਾਂ ਨਹੀਂ।
ਆ ਗਈ ਜੀ, ਆ ਲਓ ਪਾਣੀ।
ਨਾ ਤੈਨੂੰ ਪਤਾ ਨਹੀਂ ਲੱਗਦਾ ਵੀ ਬਾਹਰ ਬੰਦਾ ਆਇਆ ਬੈਠਾ, ਅੰਦਰ ਹੀ ਬੈਠੀ ਆ ਬੜੀ।
ਕਿੱਥੋਂ ਅੰਦਰ ਬੈਠੇ ਸੀ, ਪਾਣੀ ਠੰਡਾ ਲਿਆਈ ਆ ਕਰਕੇ।
ਨਾ ਪਾਣੀ ਠੰਡੇ ਨੂੰ ਤੂੰ ਦੱਸ ਕੀ ਬਰਫ਼ ਜਮਾਉਣ ਲੱਗ ਗਈ ਸੀ ਉੱਥੇ? ਕੈਂਪਰ 'ਚ ਪਾਇਆ ਪਿਆ, ਤੂੰ ਭਰ ਲਿਆ ਗਲਾਸ।
ਤੁਸੀਂ ਮੈਨੂੰ ਐਂ ਦੱਸੋ, ਉਹਨਾਂ ਦਾ ਗੁੱਸਾ ਮੇਰੇ ਤੇ ਕਾਹਤੋਂ ਤਾਰੀ ਜਾਂਦੇ ਹੋ?
ਨਾ ਮੈਨੂੰ ਐਂ ਦੱਸ ਨਾ, ਚਾਰੇ ਪਾਸੇ ਮੇਰੀ ਬੇਇੱਜ਼ਤੀ ਹੋਈ ਜਾਊਗੀ। ਪਹਿਲਾਂ ਉਹਨਾਂ ਨੇ ਕਰਾਤੀ, ਉੱਤੋਂ ਤੂੰ ਗੱਲ ਨੂੰ ਪੈਣੀ ਆ ਹੈ।
ਤੁਸੀਂ ਐਂ ਕਾਹਤੋਂ ਬੋਲਣ, ਗੱਲ ਕੀ ਹੋਈ ਮੈਨੂੰ ਗੱਲ ਦੱਸੋ।
ਗੱਲ ਕੀ ਹੋਣੀ ਆ? ਪਹਿਲਾਂ ਤਾਂ ਮੇਰੀ ਗੱਲ ਸੁਣ, ਜਿਹੜੀ ਗੱਲ ਕਰਨੀ ਸੀ ਉਹ ਤੇ ਨਹੀਂ ਪੂਰੇ ਉਤਰੇ ਹੋ ਐ, ਰਹਿੰਦੇ ਖੁੰਦੇ ਮੈਨੂੰ ਲੈ ਕੇ ਚਾਚੇ ਕੇ ਸੌ ਸੌ ਚਾਚਾ ਬੋਲਿਆ ਉੱਥੇ।
ਤੇ ਫਿਰ ਇਹਦੇ ਵਿੱਚ ਮੇਰੀ ਕੀ ਗਲਤੀ ਆ? ਮੈਨੂੰ ਕਿਉਂ ਸੁਣਾਈ ਜਾਂਦੇ ਤੁਸੀਂ?
ਨਾ ਗਲਤੀ ਕਿਹਦੀ ਆ? ਤੇਰੇ ਪੇਕੇ ਆ ਉਹ, ਹੋਰ ਕਿਹਦੇ ਆ?
ਨਾ ਜੇ ਮੇਰੇ ਪੇਕੇ ਆ, ਮੈਂ ਕਿਹੜਾ ਮੇਰੇ ਪੇਕਿਆਂ ਨੂੰ ਆਏ ਕਿਹਾ ਸੀ ਵੀ ਇਹਦੀ ਬੇਇੱਜ਼ਤੀ ਕਰ ਬੁਲਾ ਕੇ ਘਰ।
ਓਏ ਆ ਬੇਇੱਜ਼ਤੀ ਆ, ਹੋਰ ਕੀ ਆ? ਤੂੰ ਮੈਨੂੰ ਐਂ ਦੱਸ, ਮੈਂ ਮਨਿੰਦਰ ਦੇ ਮਾਂ ਪਿਓ ਨੂੰ ਕੀ ਜਵਾਬ ਦੇਊਂਗਾ ਹੈ? ਮੈਂ ਤਾਂ ਐਂ ਡਰ ਲੱਗੀ ਜਾਂਦਾ ਉਹ ਇੱਥੇ ਨਾ ਚੜਨ ਚੌਂਤਰੇ ਤੇ, ਹੋਰ ਇੱਥੇ ਬੇਇੱਜ਼ਤੀ ਹੋ ਜਾ ਸਰੀਕੇ ਕਬੀਲੇ 'ਚ ਵੀ ਵੇਖਿਆ ਰਿਸ਼ਤਾ ਕਰਾਇਆ।
ਮੈਨੂੰ ਤਾਂ ਆਪ ਨੂੰ ਟੈਨਸ਼ਨ ਹੋਈ ਪਈ ਆ ਵੀ ਲੋਕਾਂ ਨੂੰ ਕੀ ਮੂੰਹ ਦਿਖਾਉਂਗੀ ਉੱਥੇ ਜਾ ਕੇ ਆਪਦੇ ਪੇਕੇ। ਮੈਂ ਤਾਂ ਜੀ ਨਹੀਂ ਕਰਦਾ ਜਾਣ ਨੂੰ ਉੱਥੇ।
ਤੂੰ ਤਾਂ ਸ਼ਰਮ ਲਾ ਕੇ ਟੰਗਤੀ ਹੈ। ਆਦੀ ਮਾਂ ਨਾਲ ਗੱਲ ਕਰ ਲੈ ਜਾਂ ਕਰ ਲੈ ਆਦੇ ਭਰਾ ਨਾਲ, ਠੀਕ ਆ? ਜਿਹੜੀ ਗੱਲ ਕਰਨੀ ਸੀ ਜਾਂ ਤਾਂ ਉਹ ਤੇ ਪੂਰੇ ਉਤਰਨ, ਨਹੀਂ ਐ ਕਰ ਆਦਾ ਚੱਕ ਜੁੱਲੀ ਬਿਸਤਰਾ ਜਾ ਤੇ ਦਫਾ ਹੋ ਜਾ ਤੂੰ, ਉਹ ਗੇਟ ਖੁੱਲਾ ਪਿਆ।
ਮੇਰੀ ਮਾਂ ਤਾਂ ਆਪ ਰੋਂਦੀ ਫਿਰਦੀ ਆ ਵਿਚਾਰੀ, ਉਹ ਕੀ ਕਰੇ? ਭਰਾ ਤਾਂ ਫਿਰਦਾ, ਮੈਨੂੰ ਤਾਂ ਕੱਢਦਾ।
ਐਵੇਂ ਖੇਖਣ ਕਰਦੇ ਆ। ਨਾ ਉਦੋਂ ਨਹੀਂ ਦਿੰਦਾ ਸੀ ਤੇਰੀ ਮਾਂ ਨੂੰ ਜਦੋਂ ਕਹਿੰਦੀ ਸੀ ਹਾਂ ਹਾਂ ਦਾਜ ਦਾ ਟਰੱਕ ਲਵਾਂਗੇ ਅਸੀਂ ਤਾਂ, ਸਾਡੇ ਕੋਲੇ ਤਾਂ 14 ਕਿੱਲੇ ਆ। ਹਾਂ ਦਿਖਾਓ 14 ਕਿੱਲੇ ਹੁਣ।
ਉਹਨਾਂ ਦੇ ਚਾਚੇ ਨੇ ਕਿਹਾ ਸੀਗਾ ਵੀ ਮੈਂ ਨਹੀਂ ਵਿਆਹ ਕਰਾਉਂਦਾ, ਸਾਰਾ ਕੁਝ ਤੁਹਾਡਾ, ਫੇਰ ਹੀ ਕਿਹਾ ਸੀਗਾ ਉਹਨੇ।
ਉਹ ਬਗਾਨੀ ਸ਼ਹਿ ਤੇ ਮੁੱਛਾਂ ਨਹੀਂ ਮਨਾਈ ਦੀਆਂ ਹੁੰਦੀਆਂ, ਨਹੀਂ ਮਨਾਈ ਦੀਆਂ ਹੁੰਦੀਆਂ। ਤੁਸੀਂ ਬਗਾਨੀ ਸ਼ਹਿ ਤੇ ਮਨਾਤੀਆਂ, ਨਾਲ ਮੇਰੀ ਦਾੜੀ ਮਨਾਤੀ।
ਹੁਣ ਸਾਨੂੰ ਕੀ ਪਤਾ ਸੀ ਚਾਚਾ ਆਹ ਗੱਲ ਕਰੂਗਾ। ਕੱਲ ਤਾਂ ਬਥੇਰਾ ਕਹਿੰਦਾ ਸੀ, ਤੁਸੀਂ ਹੋ ਮੇਰਾ ਸਾਰਾ ਕੁਝ, ਮੈਂ ਆਏ ਨਹੀਂ ਕਰਦਾ, ਉਹ ਨਹੀਂ ਕਰਦਾ, ਸਾਰਾ ਕੁਝ ਮੇਰਾ ਤੁਹਾਡਾ ਹੈ।
ਕਰੂਗਾ ਚਾਚਾ ਗੱਲ। ਤੇ ਫਿਰ ਉਦੋਂ ਦਾ ਕਿਰਾਇਆ ਨਹੀਂ ਨਾ ਉਹ ਤੋਂ ਪੜ੍ਹੇ ਲਿਖੇ ਸੀ ਤੁਸੀਂ, ਤੁਸੀਂ ਕਿਹੜਾ ਅਨਪੜ੍ਹ ਸੀ?
ਤੇ ਉਹ ਤਾਂ ਫਿਰ ਵੀਰੇ ਨੇ ਕਰਾਉਣਾ ਸੀ ਜਾਂ ਮਾਂ ਨੇ ਕਰਾਉਣਾ ਸੀ?
ਉਹਦਾ ਉਹ ਬਿੱਜੂ ਆ ਬੋਝਾ ਤਾਂ ਜਿੱਥੇ ਭਾ ਦਿੰਦੇ ਆ ਪੱਥਰਾਂ ਨੂੰ, ਜਿੱਥੇ ਧਰਤਾ ਉੱਥੇ ਬੈਠਾ ਝਾਕੀ ਜਾਂਦਾ ਕੂਟਰ ਕੂਟਰ।
ਉਹਨੂੰ ਕੀ ਪਤਾ, ਵਿਚਾਰਾ ਭੋਲਾ ਹੈ। ਉਹ ਤਾਂ ਜਿਵੇਂ ਮਾਂ ਕਹਿ ਦਿੰਦੀ ਜੇ ਚਾਚਾ ਕਹਿੰਦਾ ਉਵੇਂ ਕਰ ਲੈਂਦਾ।
ਹੈਗਾ ਭੋਲਾ। ਤੇ ਫਿਰ ਹੁਣ ਕਿਉਂ ਭੱਜੇ ਫਿਰਦੇ ਹੋ? ਹੁਣ ਕਿਉਂ? ਹੁਣ ਮੈਂ ਤਾਂ ਹੱਕ 'ਚ ਡੰਡਾ ਦੇ ਕੇ ਪੂਰੇ ਕਰਾਉਂ ਉੱਥੇ, ਠੀਕ ਆ? ਨਹੀਂ ਆਪਦਾ ਸਮਾਨ ਜਾਂ ਭਰ ਛੋਟੇ ਹਾਥੀ 'ਚ ਤਾਂ ਤੁਰਦੀ ਬਣ ਇੱਥੋਂ ਲੈ ਕੇ।
ਨਾ ਮੈਂ ਕਿਉਂ ਜਾਵਾਂ?
ਤੇ ਹੋਰ ਕੌਣ ਜਾਊਗਾ? ਆਏ ਨਹੀਂ ਮੈਂ ਨੀਵੀਂ ਪਾ ਲੈਂਦਾ ਆਪਦੀ, ਸਵੇਰ ਨੂੰ ਅਗਲਾ ਮੈਨੂੰ ਸਾਥ 'ਚ ਘੜੀਸੂ।
ਨਾ ਜੇ ਮੈਨੂੰ ਭੇਜਤਾ ਫੇਰ ਕੀ ਕਰੋਗੇ? ਫੇਰ ਵੀ ਲੋਕ ਗੱਲਾਂ ਕਰਨਗੇ ਵੀ ਭਜਾਤੀ।
ਨਾ ਮੇਰੀ ਗੱਲ ਸੁਣ, ਜਦੋਂ ਰਿਸ਼ਤਾ ਕਰਾਉਣਾ ਸੀ ਉਦੋਂ ਤਾਂ ਤੂੰ ਬੜਾ ਐ ਮੂਹਰੇ ਉਹ ਕਰਦੀ ਸੀ, ਹਾਂਜੀ ਜ਼ਿੰਮੇਵਾਰੀ ਹੈ ਮੇਰੀ, ਕਰਾਓ ਮੇਰੇ ਭਰਾ ਨੂੰ ਰਿਸ਼ਤਾ। ਹੁਣ
ਨਾ ਮੇਰੇ ਭਰਾ ਨੇ ਕੀ ਕੀਤਾ? ਕੀਤਾ ਤਾਂ ਸਾਰਾ ਕੁਝ ਚਾਚੇ ਨੇ ਆ।
ਉਹ ਉਹਦੀ ਜ਼ਮੀਨ ਤੇ ਹਾਮੀ ਕਿਉਂ ਮਾਰੀ ਸੀ? ਤੁਸੀਂ ਸੱਤ ਕਹਿੰਦੇ ਹੋ, ਅਗਲੇ ਨੂੰ ਸੱਤ ਦੱਸ ਦਿੰਦਾ।
ਓਹੋ, ਜੇ ਚਾਚੇ ਨੇ ਕਿਹਾ ਸੀ ਤਾਂ ਹੀ ਹਾਮੀ ਮਾਰੀ ਸੀ।
ਜੇ ਚਾਚੇ ਨੇ ਕਿਹਾ ਸੀ ਤੇ ਫਿਰ ਚਾਚੇ ਤੋਂ ਨਾ ਤਾਂ ਕਰਾਈ ਨਹੀਂ। ਕਰਾਈ ਕਿਉਂ ਨਹੀਂ? ਤੁਸੀਂ ਕਰਾਉਣੀ ਸੀ।
ਮੈਨੂੰ ਨਹੀਂ ਪਤਾ, ਮੇਰੇ ਨਾਲ ਨਾ ਜਿੱਦੀ ਜਾਓ ਬਿਨਾਂ ਗੱਲ ਤੋਂ।
ਮੈਂ ਤੈਨੂੰ ਐਂ ਦੱਸਤਾ, ਠੀਕ ਆ, ਤੁਰਦੀ ਬਣ ਇੱਥੋਂ। ਜਿੰਨਾ ਚਿਰ ਗੱਲ ਨਹੀਂ ਨਾ ਸਿਰੇ ਲੱਗਦੀ, ਓਨਾ ਚਿਰ ਇੱਥੇ ਮੈਨੂੰ ਅੱਜ ਮੂੰਹ ਨਾ ਦਿਖਾਈ ਇੱਥੇ। ਭੈੜੀ ਜਿਹੀ ਸ਼ਕਲ ਲੈ ਕੇ ਆ ਜਾਨੀ ਆ।
ਕੋਈ ਨਾ ਵਗ ਜੂੰਗੀ, ਤੁਸੀਂ ਹੋ ਜਾਓ ਖੁਸ਼ ਇੱਥੇ।
ਵਗ ਜਾ, ਮੈਂ ਇਧਰੋਂ ਦੰਦ ਕੱਢ ਦੂੰ ਮਾਰ ਕੇ।
ਹੁਣ ਮੈਂ ਆਉਂਦੀ ਵੀ ਨਹੀਂ।
ਤੂੰ ਨਾ ਹੀ ਦਫਾ ਹੋ, ਸਾਰੇ ਪਾਸੇ ਸਿਰ ਚੜਦੇ ਆ ਜੇ। ਉੱਤੋਂ ਇੱਕ ਚੋਰ ਆ, ਉੱਤੋਂ ਚਤਰਾਈਆਂ ਕਰਦੇ ਆ। ਲੈ ਦੇਖ ਲੈ, ਮੈਨੂੰ ਰੋਹ ਮਾਰ ਕੇ ਦਿਖਾਉਂਦੀ ਆ।
ਕੁੜੇ ਖੜੀ, ਕੁੜੇ ਖੜੀ ਨਵੀਂ ਸਹੇਲੀ। ਲੈ ਲੀੜੇ ਧੋ ਕੇ ਲਿਆਈ ਆ ਕੁੜੇ?
ਹਾਂ ਭੈਣੇ।
ਲੈ ਲੀੜੇ ਤਾਂ ਮੈਂ ਵੀ ਹੁਣੀ ਧੋ ਕੇ ਲਿਆਈ ਆ। ਨਾ ਮੇਰੇ ਨਾਲ ਚੱਲ ਵੜਿਆ ਕਰ, ਮੈਂ ਵੀ ਉੱਥੇ ਧੋ ਕੇ ਲਿਆਉਣੀ ਆ ਖਾਲ ਤੇ ਲੀੜੇ।
ਨਾ ਮੈਨੂੰ ਪਤਾ ਨਹੀਂ ਸੀਗਾ।
ਚੱਲ ਕੋਈ ਨਾ, ਸਵੇਰ ਤੋਂ ਸੀਗਾ ਕਰ ਲਈ ਮੇਰੇ ਨਾਲ। ਤੇ ਤੇਰਾ ਨਾਂ ਕੰਮ ਭਲਾ ਕੀ ਹੈਗਾ?
ਮੇਰਾ ਨਾਮ ਜੀਤੋ ਹੈ।
ਅੱਛਾ, ਤੇ ਮੈਂ ਇੱਕ ਗੱਲ ਹੋਰ ਵੀ ਸੁਣੀ ਸੀ, ਕਹਿੰਦੇ ਆ ਕਿ ਵੀ ਤੇਜੇ ਨੇ ਭਾਈ ਆ ਕਿ ਮੁੱਲ ਦੀ ਤੀਵੀਂ ਲਿਆ ਕੇ ਦਿੱਤੀ ਆ ਕਿੱਕਰ ਸਿਉਂ ਨੂੰ, ਭਲਾ ਗੱਲ ਸੱਚੀ ਹੈਗੀ?
ਨਹੀਂ।
ਨਹੀਂ?
ਵਿਆਹ ਕੇ ਲਿਆਂਦੀ ਹੈ।
ਅੱਛਾ, ਵਿਆਹ ਕੇ ਲਿਆਂਦੀ ਆ ਭਾਈ, ਤਾਂ ਹੀ ਫਿਰ ਕੱਲਾ ਜਾ ਕੇ ਵਿਆਹ ਲਿਆਇਆ ਹੈ।
ਹਾਂ।
ਕੋਈ ਭੈਣ ਨਹੀਂ, ਕੋਈ ਭਾਈ ਨਹੀਂ, ਕੋਈ ਸੱਦਿਆ ਰਿਸ਼ਤੇਦਾਰ ਨਹੀਂ, ਮੁੱਲ ਦੀ ਨੂੰ ਲਿਆਉਂਦੇ ਹੁੰਦੇ ਆ ਜਿਵੇਂ ਤੈਨੂੰ ਲਿਆਂਦਾਗਾ।
ਕੀ ਹੋ ਗਿਆ ਭਾਈ?
ਕੁਛ ਨਹੀਂ ਭਾਈ, ਮੈਂ ਤਾਂ ਗੱਲਾਂ ਕਰਦੀ ਸੀ, ਮੈਂ ਕਿਹਾ ਚੱਲ ਸਹੇਲਪਣਾ ਪੈ ਜੂ, ਆਪਾਂ ਗਵਾਂਢੀ ਗਵਾਂਢੀ ਆ, ਉਧਰ ਉਧਰ ਹੀ ਇੱਕ ਦੂਜੇ ਦੇ ਕੰਮ ਆ ਜਾਂਦੇ ਆ। ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਮੈਂ ਵੀ ਕੱਪੜੇ ਧੋ ਕੇ ਲਿਆਈ ਆ ਹੁਣੀ ਖਾਲ ਤੇ, ਵੀ ਮੇਰੇ ਨਾਲ ਸੀਗਾ ਕਰ ਲਿਆ ਕਰ ਚੱਲ।
ਦੇਖ ਬੰਤੋ, ਤੈਨੂੰ ਮੈਂ ਸਿੱਧੀ ਗੱਲ ਕਹਿਣਾ, ਤੈਨੂੰ ਇਹਦੇ ਨਾਲ ਸਿੱਗਾ ਕਰਨ ਦੀ ਕੋਈ ਲੋੜ ਨਹੀਂ, ਠੀਕ ਹੈ ਨਾ?
ਕਿਉਂ ਭਾਈ?
ਕਿਉਂਕਿ ਮੇਰੀ ਗੱਲ ਸੁਣ, ਇਹ ਇੱਥੇ ਕਿਸੇ ਨੂੰ ਨਹੀਂ ਜਾਣਦੀ, ਨਾ ਇਹਨੂੰ ਭੇਤ ਆ ਕਿਸੇ ਦਾ, ਠੀਕ ਹੈ ਨਾ? ਤੇ ਤੂੰ ਸੁਖਪਾਲ ਕੇ ਘਰੇ ਆਉਣੀ ਜਾਨੀ ਆ, ਮੁੜ ਕੇ ਉਧਰ ਦੀ ਗੱਲ ਉਧਰ ਹੋ ਜਾਂਦੀ ਹੈ, ਉਧਰ ਦੀ ਗੱਲ ਇੱਧਰ ਹੋ ਜਾਂਦੀ ਹੈ। ਭਾਈ ਸਾਨੂੰ ਇਸ ਗੱਲ ਤੋਂ ਤੂੰ ਪਾਸੇ ਰੱਖ।
ਲੈ ਮੈਂ ਕਮਲੀ ਆ, ਮੈਂ ਤਾਂ ਹੀ ਤੈਨੂੰ ਕਹਿਣੀ ਆ ਵੀ ਮੇਰੇ ਨਾਲ ਸਹੇਲਪਣਾ ਪਾ ਲੂੰ, ਚੱਲ ਇੱਧਰ ਉੱਧਰ ਜਾਣਾ ਮੈਂ ਨਾਲ ਵਗ ਜਾ ਕਰੂੰ, ਨਾਲੇ ਸੁਖਪਾਲ ਨਾਲ ਜਿਹੋ ਜੀ ਮੇਰੀ ਲਿਆ ਜਾ ਉਹੋ ਜੀ ਇਹਦੇ ਨਾਲ, ਮੈਨੂੰ ਤਾਂ ਦੋਨੇ ਇੱਕੋ ਜਿਹੀਆਂ ਨੇ।
ਭਾਈ ਆ ਤੇਰੇ ਮੂਹਰੇ ਬੰਨੇ ਹੱਥ, ਸਾਨੂੰ ਤਾਂ ਇਹ ਜੀ ਲਿਹਾਜ਼ ਚਾਹੀਦੀ ਨਹੀਂ, ਠੀਕ ਹੈ ਨਾ? ਤੇ ਤੂੰ ਇਹਦੇ ਤੋਂ ਪਾਸੇ ਹੀ ਰਹਿ।
ਮੈਂ ਜਦੋਂ ਤੂੰ ਉੱਧਰ ਰੋਟੀਆਂ ਖਾਂਦਾ ਹੁੰਦਾ ਸੀ, ਉੱਧਰ ਤਾਂ ਤੂੰ ਮੈਨੂੰ ਕਦੇ ਆਖਿਆ ਨਹੀਂ ਵੀ ਆ ਨਾ, ਕਿ ਉੱਧਰ ਹੁਣ ਤੇਰਾ ਘਰ ਵੱਜ ਗਿਆ ਤੂੰ ਜਾ।
ਹੁਣ ਮੇਰਾ ਘਰ ਬਣ ਗਿਆ ਤਾਂ ਮੇਰਾ ਘਰ ਵੱਜਿਆ ਰਹਿਣ ਦੇ, ਠੀਕ ਹੈ ਨਾ? ਹਾਂ, ਮੈਨੂੰ ਤਾਂ ਹੋ ਗਿਆ ਹਕਾਰ ਭਾਈ, ਤੇ ਆ ਬੰਨੇ ਤੇਰੇ ਮੂਹਰੇ ਹੱਥ, ਤੁਸੀਂ ਆਪਦੇ ਘਰੇ ਰਾਜੀ ਰਹੋ, ਮੈਂ ਆਪਦੇ ਘਰੇ ਰਾਜੀ ਰਹਾਂ, ਠੀਕ ਹੈ ਨਾ?
ਅੱਛਾ, ਵੀ ਹੁਣ ਤੈਨੂੰ ਹਕਾਰ ਹੋ ਗਿਆ ਆਪਦੇ ਘਰ ਦਾ। ਚੱਲ ਕੋਈ ਨੀ, ਫਿਰ ਜਿੰਦਾ ਲਾ ਕੇ ਰੱਖ ਲਿਆ ਕਰ ਇਹਨੂੰ।
ਕੋਈ ਨਹੀਂ, ਜਿੰਦਾ ਲਾ ਕੇ ਰੱਖ ਲੂੰਗਾ, ਤੁਹਾਨੂੰ ਦੱਸ ਦਿੰਦਾ ਕੀ ਤਕਲੀਫ ਹੁੰਦੀ ਹੈ।
ਹਾਂ, ਜੇ ਕੋਈ ਹੋਵੇ ਮਾਪਿਆਂ ਪੇਕਿਆਂ ਵਾਲੀ ਫੇਰ ਤਾਂ ਸਰੀਕੇ ਕਬੀਲੇ ਚ ਨਿਕਲੇ।
ਕੋਈ ਨਹੀਂ, ਵਾਪੇ ਪਿੱਕਣ ਲਈ ਮੈਂ ਜਿਹੋ ਜਿਹਾ ਮੈਂ ਸੀ ਉਹੋ ਜਿਹੀ ਮੈਨੂੰ ਮਿਲ ਗਈ, ਠੀਕ ਹੈ ਨਾ?
ਹਾਂ, ਜਿਹੜਾ ਅੱਗਾ ਨੀ ਕੋਈ ਪਿੱਛਾ ਨੀ ਗਾ, ਲਕੋ ਲਕੋਈ ਰੱਖੋਗੇ ਇਹਨੂੰ।
ਹਾਂ, ਅੱਗਾ ਨਹੀਂ ਤੇ ਪਿੱਛਾ ਨਹੀਂ। ਤੇ ਤੈਨੂੰ ਕੀ ਲੋੜ ਪਈ ਹੈ? ਤੂੰ ਉਹਨਾਂ ਦੇ ਮਗਰ ਆ ਕੇ ਕਿਉਂ ਪੁੱਛਦੀ ਹੈ? ਤੂੰ ਕਿਉਂ ਤੈਨੂੰ
ਨਾ ਮੈਂ ਕਿਹੜਾ ਉਹਦਾ ਫਿਰ ਬੁਰਾ ਕਰਦੀ ਆਂ, ਮੈਂ ਤਾਂ ਇਹੀ ਗੱਲ ਕਹੀ ਹੈ ਭਾਈ, ਕੱਲੀ ਤੁਰੀ ਫਿਰਦੀ ਆ, ਮੈਨੂੰ ਲੈ ਜਾਂਦੀ ਨਾਲ।
ਮੈਂ ਵੀ ਤੈਨੂੰ ਇਹੀ ਗੱਲ ਸਮਝਾਈ ਆ ਵੀ ਵੇਖ ਭਾਈ, ਤੂੰ ਉੱਧਰ ਵੀ ਆਉਂਦੀ ਜਾਨੀ, ਇੱਧਰ ਵੀ ਆਉਂਦੀ ਜਾਨੀ, ਮੈਂ ਤੈਨੂੰ ਤਾਂ ਕਰਕੇ ਤੈਨੂੰ ਕੋਈ ਹੋਰ ਗੱਲ ਤਾਂ ਨਹੀਂ ਆਖੀ ਵੀ ਤੇਰੇ ਨਾ ਜਾਣੇ ਕੋਈ ਗੱਲਬਾਤ ਹੋ ਗਈ, ਸਾਡਾ ਤਾਂ ਤੈਨੂੰ ਪਤਾ ਕਲੇਸ਼ ਚੱਲੀ ਜਾਂਦਾ ਪਹਿਲਾਂ।
ਮੈਨੂੰ ਤਾਂ ਐਡਾ ਸੁਭਾਅ ਹੀ ਨੀ ਚੁਗਲੀਆਂ ਕਰਨ ਦਾ, ਜੇ ਮੈਂ ਚੁਗਲੀਆਂ ਕਰਨ ਵਾਲੀ ਹੁੰਦੀ ਨਾ, ਅੱਜ ਨੂੰ ਤੈਨੂੰ ਸੁਖਪਾਲ ਨੇ ਕਿੱਦੇ ਦਾ ਦਬੱਲਿਆ ਹੁੰਦਾ ਘਰੋਂ, ਮੈਂ ਤੈਨੂੰ ਦੱਸਾਂ।
ਜਿਹੜਾ ਤੂੰ ਬਣਿਆ ਫਿਰਦਾ ਹੁਣ ਵਿਆਹ ਵਾਲਾ, ਨਾਲੇ ਉਹ ਜਿਹੜੇ ਨੇ ਤੈਨੂੰ ਰਿਸ਼ਤਾ ਕਰਾਇਆ ਉਹ ਭਲਾ ਮਾਨਸ ਹੋਊਗਾ।
ਚੱਲ ਕੋਈ ਨਹੀਂ, ਦੋਨੇ ਭਲਾ ਮਾਨਸ ਨਹੀਂ ਹੈਗੇ ਨਾ ਇਹ ਭਲੇ ਮਾਨਸ ਹੈਗੀ ਹੈ, ਠੀਕ ਹੈ ਭਾਈ, ਤੁਸੀਂ ਭਲੇ ਮਾਨਸ ਲੋਕ ਹੋ, ਤੁਸੀਂ ਆਪਦੇ ਘਰੇ ਜਾਓ।
ਚੱਲ ਕੋਈ ਨਹੀਂ, ਮੈਂ ਕੀ ਲੈਣਾ, ਭੌਂਕਦੇ ਫਿਰੋ, ਅੱਗੇ ਕਿਹੜਾ ਫਿਰਦੇ ਨਹੀਂ ਸੀ।
ਫਿਰਦੇ ਨਹੀਂ ਗੱਲਾਂ ਵੇਖਣਾ।
ਤੇਜਾ ਨਹੀਂ ਓਏ, ਉਹ ਤੇਜੇ, ਉਹ ਭੱਜ ਲੇਗਾ ਏ? ਖੜ ਜਾ ਖੜ ਜਾ ਖੜ ਜਾ, ਭੱਜ ਲੇਗਾ?
ਉਹ ਭੱਜਣਾ ਮੈਂ ਸ਼ੇਰਾ ਕਾਹਦੇ ਵਾਸਤੇ ਹੈ, ਮੈਂ ਕੀ ਕਰਤਾ?
ਨਾ ਕਿੰਨਾ ਕੁ ਚਿਰ ਬਚੇਗਾ? ਕਰਿਆ ਹੋਇਆ ਤੈਨੂੰ ਪਤਾ ਨਹੀਂ ਕੀ ਕਰਤਾ ਤੂੰ।
ਉਹ ਲੈ ਸ਼ੇਰਾ, ਤੂੰ ਮੈਨੂੰ ਕਾਹਦੇ ਵਾਸਤੇ ਘਰਿਆ ਫਿਰ?
ਇੱਧਰ ਕੀ ਕਰਨ ਜਾਣਾ?
ਉਹ ਲੈ ਮੇਰੇ ਇਧਰ ਕਿੱਕਰ ਨਾਲ ਲਿਆ ਜਾਗੀ।
ਤੈਨੂੰ ਪਤਾ ਨਾ ਇੱਧਰ ਮੇਰੇ ਚਾਚੇ ਦਾ ਘਰ ਹੈ ਤੇ ਤੂੰ ਥੋੜੀ ਕਰੀ ਆ ਸਾਡੇ ਨਾਲ।
ਓਏ ਮੈਨੂੰ ਪਤਾ ਤਾਂ ਸਾਰਾ ਕੁਝ ਹੈ, ਮੈਂ ਕੀ ਕਰਤਾ?
ਨਾ ਅਸੀਂ ਚਾਚੇ ਨੂੰ ਸਾਂਭਦੇ ਸੀ, ਤੂੰ ਅੱਕ ਲਾਤਾ ਸਾਡੇ ਘਰੇ।
ਉਹ ਮੈਂ ਕੀ ਅੱਕ ਲਾਤਾ ਯਾਰ, ਮੈਂ ਤਾਂ ਉਹਦਾ ਵਿਆਹ ਹੀ ਕੀਤਾ ਹੈ।
ਨਾ ਅੱਕ ਹੀ ਲਾਇਆ, ਹੋਰ ਦੱਸ ਕੀ ਕਰਿਆ? ਤੈਨੂੰ ਜੋ ਚੰਗੀ ਤਰ੍ਹਾਂ ਪਤਾਗਾ, ਹੁਣ ਤੱਕ ਉਹਨੂੰ ਅਸੀਂ ਸਾਂਭਦੇ ਆਇਆ, ਤੂੰ ਉਹਦਾ ਵਿਆਹ ਕਰਤਾ ਯਾਰ, ਚੰਗੀ ਕਰੀ ਤੂੰ ਸਾਡੇ ਨਾਲ।
ਉਹ ਮੈਂ ਸ਼ੇਰਾ ਅੱਕ ਕੀ ਲਾਤਾ, ਮੈਂ ਤਾਂ ਉਹਦਾ ਵਿਆਹ ਕੀਤਾ ਭਾਈ, ਜਿਹੜਾ ਮੈਨੂੰ ਠੀਕ ਲੱਗਿਆ।
ਤੂੰ ਕੌਣ ਹੁੰਦਾ ਵਿਆਹ ਕਰਨ ਵਾਲਾ? ਨਾ ਅਸੀਂ ਨਹੀਂ ਸੋਚ ਸਕਦੇ ਉਹਦੇ ਬਾਰੇ।
ਉਹ ਭਾਈ ਮੇਰੀ ਗੱਲ ਸੁਣੋ, ਸਾਡੀ ਇਹ ਦੇਖ ਯਾਰੀ ਤੈਨੂੰ ਪਤਾ ਨਾ।
ਯਾਰੀ ਕਦੀ ਆ, ਟੱਟੂ ਦੀ ਯਾਰੀ ਐ, ਤੂੰ ਤਾਂ ਪੈਸੇ ਲੈ ਕੇ ਖਾ ਗਿਆ ਯਾਰ।
ਉਹ ਯਾਰ ਮੈਂ ਕਾਹਦੇ ਉਹ ਕਰ ਲਿਆ?
ਪੈਸੇ ਖਾਦੇ ਨਹੀਂ ਦੋ ਤੋਂ ਹੈ।
ਉਹ ਨਹੀਂ ਜਰਾ,
ਸਾਰਾ ਪਿੰਡ ਗਵਾਹਗਾ, 80,000 ਰੁਪਇਆ ਲਿਆ ਉਹ ਤੋਂ।
ਉਹ ਸ਼ੇਰਾ ਕਾਹਨੂੰ ਯਾਰ 80 ਉਸੀ ਲਿਆ ਮੈਂ।
ਹੋਰ ਕੀ ਕਰਿਆ?
ਤੂੰ ਕਿਉਂ ਐਵੇਂ, ਤੂੰ ਤਾਂ ਉਹੀ ਯਾਰ ਉਹ ਕਰੀ ਜਾਂਦਾ।
ਤੈਨੂੰ ਇੰਨਾ ਪਤਾ ਤੇਰੀ ਇੱਕ ਲੱਤ ਟੁੱਟੀ ਆ, ਤੂੰ ਇਹੋ ਜਿਹੇ ਕੰਮ ਕਰ ਲੈ, ਤੇਰੀ ਮੈਂ ਦੂਜੀ ਲੱਤ ਤੋੜ ਕੇ ਘਰੇ ਪਾ ਦੂੰਗਾ।
ਓਏ ਤੇਰਾ ਤੂੰ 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 ਨਾ ਮੇਰੀ ਗੱਲ ਸੁਣ ਲੈ।
ਨਾ ਕੀ ਗੱਲ?
ਮੈਂ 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 ਤੂੰ ਮੇਰੀ ਗੱਲ ਤਾਂ ਸੁਣ ਲੈ।
ਕੀ ਗੱਲ?
ਮੈਂ 80 ਨਹੀਂ ਲਿਆ, 80 ਨਹੀਂ ਲਿਆ।
ਹੋਰ ਕਿੰਨਾ ਲਿਆ?
ਮੈਂ 70,000 ਰੁਪਇਆ ਲਿਆ।
70,000 ਰੁਪਇਆ ਲਿਆ?
ਹਾਂ, 70,000 ਰੁਪਇਆ ਲਿਆ। ਉਹ ਤੂੰ ਜਰਾ ਮੇਰਾ ਗੱਲ ਤੇ ਕਰਦੇ ਫੋਨ ਸੁਣ ਲੈ ਮੈਨੂੰ ਤੂੰ।
ਮੰਮੀ ਦਾ ਹੈਲੋ, ਹਾਂ ਬੇ, ਕੋਈ ਨਹੀਂ ਆਉਣਾ, ਆਉਣਾ ਆਉਣਾ ਬੇਬੇ, ਕੋਈ ਨਹੀਂ ਆਉਣਾ, ਕੋਈ ਨਹੀਂ ਤੇਜਾ, ਤੈਨੂੰ ਤਾਂ ਫੇਰ ਦੇਖੂੰਗਾ, ਦੂਜੀ ਲੱਤ ਤੇਰੀ ਮੈਂ ਹੀ ਤੋੜੂੰਗਾ, ਘਰੇ ਜਾ ਆਉਂਦੇ ਕਰਾਂ ਮੈਨੂੰ। ਮਨਿੰਦਰ, ਓ ਮਨਿੰਦਰ, ਆ ਪਈ ਆ ਬੇਬੇ ਤਾਂ।
ਹਾਂ ਪੁੱਤ।
ਕੀ ਹੋਇਆ ਬੇਬੇ, ਆਏ ਪਈ ਆ?
ਸਿਰ ਦੁਖੀ ਜਾਂਦਾ ਪੁੱਤ।
ਸਿਰ ਦੁਖੀ ਜਾਂਦਾ?
ਹਾਂ।
ਤੇ ਚਾਹ ਤੂੰ ਬਣਾ ਕੇ ਪੀ ਲੈਣੀ ਸੀ, ਦਵਾਈ ਦਵਾਈ ਖਾਧੀ ਹੈ ਕਿ ਖਾਧੀ ਨਹੀਂ?
ਗੋਲੀ ਜੀ ਲੈ ਲਈ ਸੀ।
ਹਾਂ।
ਕਿਹਾ ਸੀ ਮਨਿੰਦਰ ਨੂੰ, ਅੰਦਰ ਬੈਠੀ ਹੈ, ਗੱਲ ਜੀ ਨਹੀਂ ਸੁਣੀ।
ਮੈਂ ਕਹਿ ਦਿੰਦਾ ਮਨਿੰਦਰ।
ਹਾਂ, ਕੀ ਹੋਇਆ?
ਹੋਣਾ ਕੀ ਹੈਗਾ, ਬੇਬੇ ਦਾ ਸਿਰ ਦੁਖੀ ਦਾ ਚਾਹ ਬਣਾ ਕੇ ਲਿਆ ਕੇ ਦੇ ਜਾ।
ਮੈਥੋਂ ਨਹੀਂ ਬਣਦੀ ਚਾਹ ਤੇਰੀ ਮਾਂ ਵਾਸਤੇ, ਆਪੇ ਬਣਾ ਕੇ ਪੀ ਲੈ।
ਹੋਰ ਕੌਣ ਬਣਾ ਕੇ ਦੇਊਗਾ ਚਾਹ, ਤੇ ਤੂੰ ਨਹੀਂ ਬਣਾ ਕੇ ਦੇਣੀ ਤਾਂ?
ਆਪਦੀ ਦਰਾਣੀ ਤੋਂ ਪੀ ਲੈ, ਉਹ ਬਣਾ ਕੇ ਦੇਊਗੀ ਚਾਹ।
ਕੀ ਗੱਲ ਭਾਈ, ਮੇਰੀ ਕੁੜੀ ਨਹੀਂ ਚਾਹ ਚੂ ਬਣਾ ਕੇ ਦਿੰਦੀ? ਆਪਦੀ ਜਿੱਥੋਂ ਪੀਣੀ ਆ ਉੱਥੋਂ ਪੀ ਲੋ, ਨਾਲੇ ਇਹ ਚਾਹਾਂ ਬਣਾਉਣ ਨੂੰ ਨਹੀਂ ਰੱਖੀ ਇੱਥੇ।
ਕਿਉਂ ਚਾਹ ਕਿਉਂ ਨਹੀਂ ਬਣਾਊਗੀ? ਵਿਆਹ ਕੇ ਕਾਹਦੇ ਵਾਸਤੇ ਲੈ ਕੇ ਆਂਦੀ ਹੈਗੀ ਜੇ ਚਾਹ ਨਾ ਬਣਾ ਕੇ ਦੇਊਗੀ?
ਜੇ ਵਿਆਹ ਕੇ ਲੈ ਕੇ ਆਂਦੀ ਨਾ ਤਾਂ ਜ਼ਮੀਨ ਪੂਰੀ ਕਰ ਦੋ ਚੁੱਪ ਕਰਕੇ ਇੱਥੇ।
ਕਮਾਲ ਹੋ ਗਈ, ਜ਼ਮੀਨ ਪੂਰੀ ਕਰ ਦਾਂਗੇ, ਕਹੀ ਤਾਂ ਜਾਂਦੇ ਆ ਵੀ ਕਰ ਦਾਂਗੇ ਜ਼ਮੀਨ।
ਸਾਰੀ ਉਮਰ ਇਹੀ ਗੱਲ ਕਹੀ ਜਾਇਓ, ਨਾ ਜ਼ਮੀਨ ਪੂਰੀ ਹੋਵੇ ਅੱਜ ਨਾ ਹੋਵੇ ਕੱਲ।
ਉਹ ਤੇਰੇ ਦਿਮਾਗ ਨੂੰ ਹੋਇਆ ਕੀ?
ਮੇਰੇ ਦਿਮਾਗ ਤਾਂ ਜਮਾਂ ਸੈੱਟ, ਆਪਦੀ ਮਾਂ ਦਾ ਦਿਮਾਗ ਸੈੱਟ ਕਰ ਤੂੰ।
ਮਾਂ ਦਾ ਦਿਮਾਗ ਸੈੱਟ ਤੂੰ ਹੀ ਨਹੀਂ ਹੋਣ ਦਿੰਦੀ, ਮਾਂ ਦਾ ਦਿਮਾਗ ਕਿਵੇਂ ਸੈੱਟ ਹੋਊਗਾ?
ਹੈਂ, ਮੈਂ ਤੇਰੀ ਮਾਂ ਨੂੰ ਕੀ ਕਹਿਤਾ? ਹੈਂ, ਲੈ ਹਾਂ, ਹੁਣ ਮੈਂ ਮਾੜੀ ਹੋ ਗਈ।
ਦਵਾਈ ਤੂੰ ਨਹੀਂ ਦਿੰਦੀ, ਚਾਹ ਰੋਟੀ ਪਾਣੀ ਤੂੰ ਨਹੀਂ ਬਣਾ ਕੇ
ਕਿਉਂ ਨਹੀਂ ਦਿੰਦੀ ਗੀ? ਸਾਰਾ ਕੁਝ ਵੀ ਪਹਿਲਾਂ ਸਭ ਕੁਝ ਮਿਲਦਾ ਸੀਗਾ, ਹੁਣ ਨਹੀਂ ਮਿਲਦਾ, ਹੁਣ ਇਹ ਝਾਕ ਛੱਡ ਦੋ।
ਬਾਈ ਇਹਦਾ ਮਤਲਬ ਸਾਰਾ ਕੁਝ ਜ਼ਮੀਨ ਦੇ ਲਾਲਚ ਨੂੰ ਮਿਲਦਾ ਸੀ, ਹੈਨਾ?
ਹਾਂ ਹਾਂ, ਫਿਰ ਜ਼ਮੀਨਾਂ ਨੂੰ ਜੇ ਵਿਆਹ ਹੁੰਦੇ ਤੇ ਜ਼ਮੀਨਾਂ ਦੇ ਲਾਲਚ ਹੀ ਮਿਲੂ ਸਾਰਾ ਕੁਝ। ਤੁਸੀਂ ਵੀ ਤਾਂ ਦਾਜ ਟਰੱਕ ਭਰ ਕੇ ਮੰਗਿਆ ਹੀ ਆ, ਉਹ ਤੁਹਾਨੂੰ ਲਾਲਚ ਨਹੀਂ ਸੀਗਾ, ਉਹ ਤਾਂ ਸਿਆਣਾ ਆਹ ਪਾ ਦੋ, ਉਹ ਪਾ ਦੋ।
ਮੇਰੀ ਗੱਲ ਸੁਣ ਲਾ ਮੁੰਡਿਆ, ਉਦੋਂ ਤਾਂ ਤੇਰੀ ਮਾਂ ਨੇ ਕਹਿਤਾ ਸੀ 14 ਕਿੱਲੇ ਜ਼ਮੀਨ ਦੇ ਤੇ ਓਨੇ ਪੈਸੇ ਲਊਂਗੀ।
ਹਾਂ ਹਾਂ, ਉਦੋਂ
ਹੈ ਜੇ ਸਾਡੇ ਕੋਲ 14 ਲੱਖ ਰੁਪਏ ਨਾ ਨਗਦ ਲੈਤਾ ਤੇ ਕਰੇ ਗੱਲ।
ਫਿਰ ਕਹੀ ਤਾਂ ਜਾਂਦੇ ਆ ਤੁਹਾਨੂੰ ਵੀ ਕੋਈ ਗੱਲ ਨਹੀਂ, ਜ਼ਮੀਨ ਪੂਰੀ ਕਰ ਦਿਆਂਗੇ ਹੀ ਕਰ ਦਿਆਂਗੇ, ਐਵੇਂ ਰੋਜ਼ ਰੋਜ਼ ਜਲੂਸ ਕਿਉਂ ਕੱਢਦੇ ਹੋ?
ਹੁਣ ਤੁਸੀਂ
ਕਿਵੇਂ ਕਰੇਗਾ? ਚੱਲ ਮੈਨੂੰ ਐਂ ਦੱਸ ਦੇ, ਚੱਲ ਸਾਨੂੰ ਐਂ ਗੱਲ ਦੱਸ ਦੋ ਵੀ ਪੂਰੀ ਕਿਵੇਂ ਕਰੋਗੇ, ਅਸੀਂ ਚੱਲ ਚੁੱਪ ਹੋ ਕੇ ਬਹਿ ਜਾਂਗੇ।
ਤੈਨੂੰ ਮੈਂ ਹੁਣੇ ਨਾ ਦੇ ਦੇ।
ਓਏ ਮੁੰਡੇ, ਛੱਡ ਦੇ, ਛੱਡ ਦੇ, ਬਹਿ ਜਾ ਇੱਧਰ, ਬਹਿ ਜਾ, ਬਹਿ ਜਾ ਇੱਧਰ, ਬੈਠ ਜਾ।
ਮੈਂ ਕਹੀ ਨਾ
ਗੱਲ ਸੁਣ ਲੈ ਮੇਰੀ, ਜੇ ਮੇਰੀ ਧੀ ਤੇ ਹੱਥ ਚੱਕੇ ਨਾ ਹਿਸਾਬ ਲਾ ਲਈ, ਇਹਦੇ ਨਾਲ ਕਰ ਗੱਲ ਜਿਹੜੀ ਕਰਨੀ ਆ। ਹੁਣ ਮੈਂ ਚੁੱਪ ਕਰਕੇ
ਨਾ
ਚਾਹੁੰਦੀ ਕੀ ਐ, ਐ ਤਾਂ ਦੱਸ ਦੋ।
ਤੂੰ ਤਾਂ ਉਹਦੀਆਂ ਮਾਰੀਆਂ ਕੀਤੀਆਂ ਨੇ ਭਰਨੀਆਂ ਸਾਨੂੰ ਪੈ ਰਹੀਆਂ ਨੇ।
ਨਹੀਂ।
ਹਾਂ,
ਲੱਗ ਕੇ ਆਦੀ ਮਾਂ ਮਗਰ ਬੋਲੀ ਜਾਨੀ ਹੈ ਜਬਰ ਜਬਰ।
ਗੱਲ ਸੁਣ ਲੈ ਮੇਰੀ, ਚਾਹੁਣੀਆਂ ਕੀ ਆਈਆਂ, ਪੰਚਾਇਤ ਸੱਦ ਇੱਥੇ, ਕਰ ਗੱਲ ਇੱਥੇ, ਤੇ ਨਹੀਂ ਮੈਂ ਆਪਦੀ ਕੁੜੀ ਨੂੰ ਲੈ ਕੇ ਚੱਲੀ ਆ।
ਰਿਸ਼ਤੇ ਨੂੰ ਫੋਨ ਕਰ ਕਰ ਕੱਲੇ ਕੱਲੇ ਨੂੰ।
ਹਾਂ,
ਕਿਉਂ ਕਰੀਏ ਫੋਨ, ਕਿਉਂ ਕਰੀਏ, ਕਿਉਂ ਕਢਾਈਏ ਜਲੂਸ ਇਸਦਾ?
ਬਈ ਕਰਨਾ ਪਊਗਾ ਜਲੂਸ ਤੁਹਾਡਾ ਨਿਕਲੂਗਾ। ਹਾਂ, ਨਾ ਉਹਦਾ ਜਲੂਸ ਨਹੀਂ ਨਿਕਲਦਾ ਜਦੋਂ ਉਹਨੂੰ ਰੋਟੀਆਂ ਖਵਾਉਂਦੀ ਸੀ।
ਨਿਕਲੂਗਾ ਨਾ ਨਾ ਨਿਕਲੂਗਾ
ਮੈਂ ਚਾਚੇ ਨੇ ਜਲੂਸ ਨਹੀਂ ਕੱਢੇ ਲਿਆ ਕੇ ਇੱਥੇ ਬਿਠਾ ਲਈ।
ਸ਼ਰਮ ਨਹੀਂ ਆਉਂਦੀ ਤੈਨੂੰ ਐ ਕਹਿੰਦੀ ਨੂੰ ਆ ਕਿ ਰਿਸ਼ਤੇਦਾਰ ਸੱਦ, ਕੀ ਮੂੰਹ ਦਿਖਾਉਂਗੀ ਮੈਂ ਰਿਸ਼ਤੇਦਾਰਾਂ ਕੇ?
ਨਾ, ਕੋਈ ਨਾ ਰਹਿਣ,
ਤੇ ਹੁਣ ਕੀ ਮੂੰਹ ਦਿਖਾਏਂਗੀ ਫਿਰ?
ਹਾਂ
ਤੂੰ ਚੁੱਪ ਕਰ ਜਾ, ਚੁੱਪ ਕਰ ਜਾ, ਮੈਥੋਂ ਕੁੱਟ ਨਾ ਖਾ ਲਈ, ਮੈਂ ਤੈਨੂੰ
ਇਹ ਚੀਜ਼ ਪਹਿਲਾਂ ਸੋਚਣੀ ਸੀ,
ਕੀ ਕਰ ਦੇਂਗਾ, ਕੀ ਕਰ ਦੇਂਗਾ?
ਦੱਸੀ ਐ।
ਮੈਂ ਤਾਂ ਜਾ ਕੇ ਪੇਕੇ ਬਹਿ ਜੂੰਗੀ।
ਸੁਣ ਲੈ,
ਸੰਗੀ ਦਾ ਬੁੱਢੂਆ ਮੈਂ ਬੋਲੀ
ਹਾਂ
ਇਹ ਚੀਜ਼ ਮੈਂ ਪਹਿਲਾਂ ਸੋਚਣੀ ਸੀ ਵੀ ਤੇਰੀ ਬੇਸ਼ਰਮੀ ਹੋਊਗੀ, ਕੀ ਮੂੰਹ ਦਿਖਾਏਂਗੀ, ਤੇ ਇਹ ਉਹ ਆਨੰਦ ਲੈਣ ਵਾਲੇ ਸੋਚਣਾ ਸੀ ਜਦੋਂ ਕਹਿੰਦਾ ਸੀ ਇੰਨੇ ਪੈਸੇ ਧਰ ਦੋ ਇੱਥੇ।
ਜਾਨੀ ਐ ਤੇ ਬਿਨਾਂ ਗੱਲ ਤੋਂ।
ਹੈ
ਧਰ ਦੋ ਨਾਲੇ ਨਾ ਧਰ ਦੋ, ਉਹ ਤੁਸੀਂ ਦੇਖਣਾ ਸੀਗਾ।
ਕੀ ਅਸੀਂ ਕੀ ਦੇਖਣਾ ਸੀ?
ਇਹਨੂੰ ਕਹਿ ਜਿਹੜੀ ਨੇ ਰੋਟੀਆਂ ਖਵਾਈਆਂ ਉਹਨੂੰ 20 ਸਾਲ।
ਚੱਲ ਠੀਕ ਹੈ, ਸਾਡੇ ਤੋਂ ਤੁਹਾਡੇ ਨਾਲ ਮੱਥਾ ਲੱਗਦਾ ਨਹੀਂਗਾ, ਜਾਓ ਵਗ ਜਾਓ, ਅੰਦਰ ਪੈ ਜਾਓ, ਨਹੀਂ ਬਣਾ ਕੇ ਦੇ ਸਕਦੇ ਚਾਹ।
ਅੰਦਰ ਵੀ ਨਹੀਂ ਜਾਂਦੇ ਮਾਂ, ਚੱਲ ਚੱਲੀਏ ਫਿਰ, ਇਹਨੂੰ ਤੇ ਬਾਹਲਾ ਹੰਕਾਰੇ ਲਾ ਲਿਆ ਜ਼ਮੀਨਾਂ।
ਗੱਲ ਗੱਲ ਤੇ ਤਾਂ ਐ ਕਹਿ ਦਿੰਦੀ ਚੱਲ ਗਏ ਚੱਲ ਗਏ।
ਹਾਂ, ਦਰਾਣੀ ਖੜਾ ਕੇ ਰੋਟੀਆਂ ਤੇਰੀਆਂ।
ਆਵਾਂਗੇ ਬਈ, ਲੈ ਕੇ ਜਾਊਂਗੀ, ਜਾਂ ਤਾਂ ਇੱਥੇ ਪੰਚਾਇਤ ਸੱਦ ਕੇ ਕਰਦੇ ਸਾਰੀ ਗੱਲ ਪੂਰੀ, ਠੀਕ ਹੈ ਨਾ?
ਹਾਂ, ਹਾਲੇ ਕੁੱਟ ਮਾਰ ਮੇਰੇ ਨਾਲ ਕਰਦੇ ਮਾਂ, ਤੂੰ ਦੇਖ ਲੈ।
ਆਹੋ, ਤੁਸੀਂ ਤਾਂ ਕਹਿੰਦੀ ਐ, ਤੁਸੀਂ ਤਾਂ ਕਹਿੰਦੇ ਵੀ ਜਲੂਸ ਨਿਕਲ ਇਹਨਾਂ ਦਾ ਸਮਾਰ ਕੇ।
ਨਾ
ਉਹ ਤਾਂ ਨਿਕਲਣਾ ਹੀ ਇੱਕ ਦਿਨ, ਉਹ ਤਾਂ ਨਿਕਲਣਾ ਹੀ ਇੱਕ ਦਿਨ।
ਉਹ ਕਿਉਂ ਬੋਲੀ ਜਾਂਦੀ ਹੈ ਤੂੰ ਛੱਡ ਪਰੇ।
ਤੂੰ ਤਾਂ ਖੁਸ਼ ਆ ਨਾ, ਮੇਰੇ ਕੁੱਟ ਪਵਾ ਕੇ ਖੁਸ਼ ਆ, ਤੇਰੇ ਕਾਲਜ ਠੰਡ ਪੈ ਗਈ ਨਾ, ਜ਼ਮੀਨ ਉਹ ਲੈ ਗਿਆ, ਹੁਣ ਬੈਠੀ ਰਹਿ।
ਤੂੰ ਐਵੇਂ ਕਿਉਂ ਭਕਾਈ ਮਾਰੀ ਜਾਂਦੀ ਹੈ, ਕਿਉਂ ਮਾਰੀ ਨੇ ਭਕਾਈ? ਤੈਨੂੰ ਮੈਂ ਕਹੀ ਨਾ ਚੁੱਪ ਕਰ ਜਾ, ਚੁੱਪ ਕਰ ਜਾ।
ਮੈਂ ਤਾਂ ਕਾਲਜ ਅੱਗ ਲੱਗੀ ਪਈ ਆ, ਮੈਂ ਤਾਂ ਬੋਲੂੰਗੀ, ਮੈਨੂੰ ਕੋਈ ਹਟਾ ਨਹੀਂ ਸਕਦਾ, ਮੈਂ ਤਾਂ ਜ਼ਮੀਨ ਪੂਰੀ ਕਰੋ ਬਸ।
ਕਰ ਦੋ ਜ਼ਮੀਨ ਪੂਰੀ ਇਹਦੀ।
ਜਦੋਂ ਇੱਕ ਵਾਰ ਬੈਠ ਕੇ ਇੱਕ ਵਾਰ ਕਹਿਤਾ, 10 ਵਾਰ ਕਹਿਤਾ, ਸੁਣ ਲਿਆ ਵੀ ਕੋਈ ਨਾ ਜ਼ਮੀਨ ਕਿਧਰੇ ਨਹੀਂ ਜਾਂਦੀ, ਕਿਧਰੇ ਨਹੀਂ ਹਟਦੀਆਂ ਹੀ ਨਹੀਂ ਤੂੰ ਤਾਂ।
ਕਿਵੇਂ ਕਿਉਂ ਨਹੀਂ ਜਾਂਦੀ?
ਮੇਰੀ ਗੱਲ ਸੁਣ, ਜਦੋਂ ਅਗਲੇ ਨੇ ਹੁਣ ਇੱਥੇ ਵਿਆਹ ਕੇ ਤਾਂ ਲੈ ਆਂਦੀ, ਅੱਡ ਹੋ ਕੇ ਉਹ ਬੈਠ ਗਿਆ, ਫੇਰ ਤੈਨੂੰ ਜ਼ਮੀਨਾਂ ਕਿਹੜੇ ਦੇ ਦੂ, ਮੈਨੂੰ ਇਹ ਤਾਂ ਦੱਸ ਦੇ।
ਤੇ ਕੋਈ ਗੱਲ ਨੀ, ਸਾਨੂੰ ਸਾਰਾ ਕੁਝ ਦਿਖਦਾ ਹੀ, ਤੁਸੀਂ ਸਾਡੇ ਘਰ ਦੇ ਵਿੱਚ ਨਾ ਬਾਹਲੀ ਇੰਟਰਫੇਅਰ ਨਾ ਕਰੋ, ਮੈਂ ਤੁਹਾਨੂੰ ਸਿੱਧੀ ਜੀ ਗੱਲ ਆਖੀ।
ਕਿਉਂ ਨਾ ਕਰਾਂ ਕਿ ਮੇਰੀ ਧੀ ਹੈਗੀ।
ਤੁਸੀਂ ਆ ਜਾਓ ਅੰਦਰ, ਅਸੀਂ ਆਪੇ ਕਰ ਲਾਂਗੇ ਲੋਟ ਜਿਹੜਾ ਕੁਝ ਕਰਨਾ ਗਾ।
ਚੱਲ ਠੀਕ ਹੈ, ਅਸੀਂ ਨਹੀਂ ਕਰਦੇ, ਮੈਂ ਲੈ ਜਾਂਦੀ ਆਪਦੀ।
ਲੈ ਜਾਓ, ਲੈ ਜਾਓ, ਕਿਉਂ ਸੀ ਮਾਰੀ
ਚੱਲ ਮਾਂ ਫਿਰ ਚੱਲੀਏ, ਚੱਲ
ਤੇ
ਦਿੱਤੀ ਤੂੰ?
ਚੱਲੀਏ।
ਕਾਹਨੂੰ ਪੁੱਤ, ਇਹ ਤਾਂ ਬਹਾਨੇ ਭਾਲਦੀ ਐ ਜਾਣ ਦੇ, ਇਹੋ ਜੀ ਮਾਂ ਐ। ਸਿੱਖਿਆ ਤਾਂ ਕੀ ਦੇਣੀ ਐ ਚੱਜ ਦੀ ਵੀ ਚੱਲ ਕੋਈ ਨਾ ਭਾਈ ਹੋ ਜਾਊਗਾ ਸਾਰਾ ਕੁਝ ਹੱਲ।
ਤੇਰੇ ਕਰਕੇ ਹੋਇਆ ਸਾਰਾ ਕੁਝ, ਤੇਰੇ ਕਰਕੇ। ਨਾ ਉਦੋਂ ਤੂੰ ਜ਼ਬਾਨਾਂ ਕਰਦੀ, ਨਾ ਇਹ ਕੁਝ ਹੁੰਦਾ।
ਪੁੱਤ ਮੈਨੂੰ ਹੁਣ ਕੀ ਪਤਾ ਸੀ ਵੀ ਉਹ ਕਿੱਕਰ ਦਾ ਬੇੜਾ ਬਹਿ ਜੂ, ਇੱਥੋਂ ਤੱਕ ਆਪਾਂ ਨੂੰ ਪਹੁੰਚਾ ਦੂਗਾ, ਐਂ ਤਾਂ ਨਹੀਂ ਸੀ ਪਤਾ ਮੈਨੂੰ।
ਮੈਂ ਤੈਨੂੰ ਗੱਲ ਦੱਸਦਾ, ਸਾਰੇ ਰਿਸ਼ਤੇਦਾਰ ਇਕੱਠੇ ਕਰ ਲਾ, ਸੱਦ ਲਾ, ਠੀਕ ਹੈ? ਜੇ ਰੋਟੀ ਖਾਣੀ ਹੈ ਤਾਂ, ਨਹੀਂ ਤੈਨੂੰ ਰੋਟੀ ਨਹੀਂ ਦਿੰਦੀ ਇਹ। ਆ 7 ਕਿੱਲੇ ਜਾ ਵੜੇ, ਫਿਰ ਤਾਂ ਝਾਕੀ ਜਾਈ, ਬੜੇ ਪਾ ਔਖਾ ਹੀ ਹੈ ਤੇਰਾ।
ਚੱਲ ਕੋਈ ਨਾ, ਦੇਖਦੇ ਆਂ, ਪਹਿਲਾਂ ਤੇਜੇ ਨਾਲ ਗੱਲ ਕਰਾਂਗੇ।
ਕਰ ਲੈ ਫੋਨ ਸਾਰੇ ਰਿਸ਼ਤੇਦਾਰਾਂ ਨੂੰ, ਫੇਰ ਹੀ ਗੱਲ ਹੋਊਗੀ।
ਹਾਂ
ਬੁਲਾ ਭੂਆ ਨੂੰ ਨਾਲੇ ਨਾਲੇ ਇੱਥੇ ਪਤਾ ਲੱਗੂਗਾ। ਭੂਆ ਉਹਦੀ ਸਾਈਡ 'ਚ ਲੈਂਦੀ, ਇਹਨਾਂ ਨੂੰ ਪਤਾ ਲੱਗੂ। ਭੂਆ ਨੂੰ ਕਿਹੜਾ ਸੱਦ ਲਿਆ ਵਿਆਹ ਤੇ?
ਚੱਲ ਕੋਈ ਨਾ, ਤੂੰ ਕਰ ਦੇ ਫੋਨ ਤੇਰੀ ਭੂਆ ਨੂੰ, ਆ ਜੂਗੀ ਤਾਂ।
ਕਰਦੇ ਨਾਲੇ ਨਾ ਕਰਦੇ।
ਹਾਂ, ਕੀ ਕੀ ਆਸਾਂ ਲਾਈਆਂ ਸੀ ਮੈਂ ਤਾਂ ਵੀ ਚੱਲ ਮਰੂਗਾ ਇੱਥੇ ਹੀ ਮਰ ਜਾਊਗਾ, ਹੈਂ, ਸਾਰਾ ਕੁਝ ਸਾਡਾ ਹੋ ਜਾਊਗਾ। ਐਂ ਕੀ ਪਤਾ ਸੀ ਵੀ ਉਹ ਬੰਝ ਗੱਡ ਦੂਗਾ ਬਰਾਬਰ ਲਿਆ ਕੇ ਇੱਥੇ ਬੇੜਾ ਬੈਠੀ ਵਾਲਾ। ਕੋਈ ਨਾ, ਜ਼ਮੀਨ ਨਹੀਂ ਜਾਣ ਦਿੰਦੀ, ਬਸ ਇੱਕ ਵਾਰ ਮੈਂ ਕਹਿ ਤਾ ਨਾ, ਕਹਿ ਤਾ। ਕੀ ਗੱਲ ਐ ਪੈ ਗਿਆ ਆ ਕੇ?
ਕਿਉਂ ਪੈਣਾ ਨਹੀਂ?
ਪੈਣ ਨੂੰ ਤਾਂ ਨਹੀਂ ਕਹਿੰਦੀ, ਤੇ ਪਸ਼ੂਆਂ ਨੂੰ ਲੈ ਜਾਂਦਾ, ਪਾਣੀ ਪੂਣੀ ਪਿਆ ਲਿਆ?
ਹਾਂ, ਉਹ ਲੈ ਜਾਊਂਗਾ ਬਸ, ਹੁਣ ਥੱਕਿਆ ਪਿਆ ਸੀਗਾ ਮੈਂ। ਬਹਿ ਜਾ ਇੱਧਰ।
ਨਾ ਸਮਝ ਨਹੀਂ ਆਉਂਦੀ ਮੈਨੂੰ, ਥੱਕ ਕਾਹਦੇ ਨਾਲ ਗਿਆ?
ਉਹ ਬੁਖਾਰ ਜਿਹਾ ਹੀ ਬੜਾ ਚੜਿਆ ਹੋਇਆ, ਪਤਾ ਨਹੀਂ ਸਿਰ ਦਾ ਰਾਤ ਦਾ ਬੜਾ ਦੁਖੀ ਜਾਂਦਾ।
ਤੇ ਗੋਲੀ ਲੈ ਲੈ ਫਿਰ, ਸਿਰ ਦੁਖਦਾ ਤਾਂ।
ਗੋਲੀ ਨਹੀਂ, ਤਾਂ ਹੀ ਤੈਨੂੰ ਕਿਹਾ ਸੀ ਰੋਟੀ ਲਿਆ, ਲੱਸੀ ਲਿਆ ਦੇ ਮੈਨੂੰ। ਮੈਨੂੰ ਲੱਗਦਾ ਨਾ ਰਾਤ ਮੈਂ ਦੋ ਦੋ ਭਾਂਤੀ ਜੀ ਪੀ ਲਈ ਸ਼ਾਇਦ। ਹੋਏ ਹੋਏ ਹੋਏ।
ਘੱਟ ਡੱਫ ਲਿਆ ਕਰ ਰਾਤ ਨੂੰ। ਨਾ ਰੋਟੀ ਲਿਆ ਦੇ, ਹੁਣ ਤਾਂ ਤੂੰ ਰੋਟੀਆਂ ਖਾ ਕੇ ਹਟਿਆ, ਐਡੀ ਛੇਤੀ ਰੋਟੀ ਨੂੰ ਕੀ ਹੋਇਆ?
12 ਵਜੇ ਰੋਟੀ ਖਾਧੀ ਐ, 4 ਵੱਜ ਗਏ ਆ, ਹੁਣ ਭੁੱਖ ਨਹੀਂ ਲੱਗੂਗੀ ਮੈਨੂੰ?
ਕੋਈ ਨਾ, ਮੇਰੀ ਗੱਲ ਸੁਣ, ਪਸ਼ੂਆਂ ਨੂੰ ਲੈ ਜਾ ਤੂੰ, ਤੇ ਮੈਂ ਰੋਟੀ ਸਬਜ਼ੀ ਬਣਾਉਣੀ, ਆਥਣੇ ਆ ਕੇ ਖਾ ਲਈ।
ਗਰਮੀ ਬਹੁਤ ਆ ਗਈ, ਪਾਣੀ ਆਪਣਾ ਨਹਾ ਕੇ ਫੇਰ ਜਾਊਗਾ ਪਸ਼ੂਆਂ ਨੂੰ ਲੈ ਕੇ।
ਕਿੱਥੇ ਨਹਾ ਕੇ ਜਾਵੇਂਗਾ?
ਘਰੇ ਨਹਾ ਕੇ ਆਉਣਾ ਉੱਧਰ, ਫਿਰ ਦੁਬਾਰਾ ਲੈ ਜਾਊਂਗਾ ਪਸ਼ੂਆਂ ਨੂੰ।
ਮੇਰੀ ਗੱਲ ਸੁਣ, ਹੁਣ ਤੈਨੂੰ ਪਤਾ ਨਾ ਮੁੰਡਾ ਵਿਆਹ ਲਿਆ, ਘਰੇ ਬਹੂ ਹੁੰਦੀ ਐ, ਭੈੜਾ ਲੱਗਦਾ ਐਵੇਂ ਇਤਰਾਜ਼ ਕਰਦੇ ਆ, ਤੇ ਤੂੰ ਟੋਬੇ ਤੇ ਨਹਾ ਲਈ ਉੱਥੇ।
ਮੈਂ ਉੱਥੇ ਪਸ਼ੂਆਂ 'ਚ ਨਹਾਊਂਗਾ ਭਲਾ ਦੀ?
ਨਾ ਪਸ਼ੂਆਂ 'ਚ ਨਹਾਉਣ ਨੂੰ ਕੀ ਹੁੰਦਾ? ਦੁਨੀਆ ਹੀ ਨਹਾਉਂਦੀ ਆ ਟੋਬਿਆਂ ਵਿੱਚ।
ਦੁਨੀਆ ਨਹਾਉਂਦੀ ਹੋਊਗੀ, ਮੈਂ ਨਹੀਂ ਨਹਾਉਂਦਾ। ਤੈਨੂੰ ਮੈਂ ਦੱਸਾਂ ਗੱਲ, ਮੈਂ ਇਸ ਘਰ ਦਾ ਮਾਲਕ ਆ ਤੇ ਮੈਂ ਉੱਥੇ ਹੀ ਨਹਾਊਂਗਾ, ਉਧਰਲੇ ਘਰੇ ਕੋਠੀ 'ਚ। ਕੋਠੀ ਕਾਹਦੇ ਵਾਸਤੇ ਪਾਈ ਐ?
ਕੋਠੀ ਪਾਈ ਐ ਫਿਰ ਤੇਰੇ ਨਹਾਉਣ ਵਾਸਤੇ ਤਾਂ ਨਹੀਂ ਪਾਈ, ਤੈਨੂੰ ਪਤਾ ਨਹੀਂ ਉੱਥੇ ਬਹੂ ਫਿਰਦੀ ਰਹਿੰਦੀ ਐ।
ਤੇ ਬਹੂ ਫਿਰਦੀ ਰਹਿੰਦੀ ਹੈ, ਬਹੂ ਅੰਦਰ ਫਿਰਦੀ ਹੈ, ਬਾਹਰ ਵੀ ਤਾਂ ਬਾਥਰੂਮ ਬਣਾਏ ਹੈਗੇ।
ਹੱਦ ਕਰੀ ਜਾਨਾ, ਲੋਕ ਤਾਂ ਐਡੀ ਐਡੀ ਦੂਰੋਂ ਆ ਕੇ ਨਹਿਰਾਂ ਤੇ ਤੇ ਟੋਬਿਆਂ 'ਚ ਨਹਾਉਂਦੇ ਆ, ਤੈਨੂੰ ਸ਼ਰਮ ਆਉਂਦੀ ਐ?
ਆਉਂਦੀ ਹੈ ਮੈਨੂੰ ਤਾਂ ਆਉਂਦੀ ਹੈ ਸ਼ਰਮ, ਮੈਂ ਤੈਨੂੰ ਦੱਸਾਂ, ਮੈਂ ਤਾਂ ਘਰੇ ਨਹਾ ਕੇ ਫਿਰ ਜਾਊਂਗਾ ਪਸ਼ੂ ਨੂੰ ਲੈ ਕੇ, ਠੀਕ ਹੈ ਨਾ? ਮਾਰੀ ਚੱਲਣੀ ਹੈ ਗੱਲਾਂ।
ਤੂੰ ਚੁੱਪ ਕਰਕੇ ਨਾ ਪਸ਼ੂਆਂ ਨੂੰ ਪਾਣੀ ਪਿਆ ਲਿਆ, ਨਾਲੇ ਨਮਾ ਲਿਆ ਜਾ ਕੇ, ਫਿਰ ਨਹਾਉਂਦਾ ਫਿਰੀ।
ਅੱਛਾ, ਫੇਰ ਨਹਾਉਂਦਾ ਫਰੀ ਮੈਂ ਹੈਂ?
ਆਹੋ।
ਮੇਰੀ ਪਰਵਾਹ ਨਹੀਂ ਹੈਗੀ ਤੈਨੂੰ ਹਨਾ?
ਨਾ ਰੋਟੀ ਖਾਣ ਤੋਂ ਪਹਿਲਾਂ ਨਹਾ ਕੇ ਤਾਂ ਪਿਆ ਤੂੰ, ਐਡੀ ਛੇਤੀ ਤੈਨੂੰ ਕੀ ਹੋ ਗਿਆ?
ਓਏ ਗਰਮੀ ਤਾਂ ਦੇਖ ਕਿੰਨੀ ਆ, ਅਕਲ ਕਾਣ ਹੋਇਆ ਪਿਆ ਪਿੰਡਾ ਪਿਆ ਇੱਥੇ, ਗਰਮੀ ਲੱਗੀ ਗਈ ਹੈ ਮੈਨੂੰ। ਮੈਂ ਕਿਹੜਾ ਪੱਖੇ 'ਚ ਪੈਣਾ? ਉਧਰ ਤੂੰ ਨਹੀਂ ਆਉਣ ਦਿੰਦੀ ਘਰੇ ਉਧਰ।
ਉਹ ਟੈਂਕੀ ਭਰੀ ਪਈ, ਉੱਥੇ ਨਹਾ ਲੈਂਦਾ।
ਨਹਾ ਲੈਂਦਾ ਨਾਲੇ ਹੋਰ ਨਹਾ ਲੈਂਦਾ।
ਹਾਂ, ਇਹ ਪਾਣੀ ਨੂੰ ਕੀ ਹੋਇਆ?
ਪੁਰਾਣਾ ਪਾਣੀ ਇੱਥੇ ਕਿੱਦੇ ਤੱਕ ਖੜਾ ਹੈਗਾ, ਮੈਨੂੰ ਪਤਾ ਹੀ ਨਹੀਂ ਇਸ ਦਾ।
ਲੈ ਚੱਲ ਪਸ਼ੂ ਲੈ ਜਾ ਚੰਗਾ ਖੋਲ ਕੇ।
ਲੈ ਜਾਊਂਗਾ ਪਸ਼ੂ, ਆਰਡਰ ਜਾਣਾ ਮੇਰੇ ਤੇ ਮਾਰਿਆ ਕਰ ਬਾਹਲਾ, ਠੀਕ ਹੈ ਨਾ ਮਹਾਰਾਣੀ?
ਹਾਂ ਨਾ ਹੋਰ ਆਰਡਰ ਕੀਤੇ ਮਾਰੀਏ ਤੈਨੂੰ, ਵਿਹਲੇ ਨੂੰ ਰੋਟੀਆਂ ਖਵਾਈਏ, ਹੱਦ ਕਰੀ ਜਾਨਾ ਤੂੰ ਤਾਂ।
ਬਿੱਲ ਮੈਂ ਤੇਰਾ ਸੀਰੀ ਨਹੀਂ ਹੈਗਾ, ਲੱਗੀ ਸਮਝ? ਮਾਰਦੀ ਐ ਗੱਲਾਂ, ਜਾ ਵਗ ਜਾ ਇੱਥੋਂ।
ਅੱਛਾ ਸੀਰੀ ਨਹੀਂ ਨਾ, ਸੀਰੀ ਹਿੱਲ ਜਾਂਦੇ ਹੁੰਦੇ ਆ, ਤੂੰ ਘਰ ਦਾ ਕੁਛ ਲੱਗਦਾ ਨਹੀਂ।
ਘਰ ਦਾ ਨਹੀਂ ਕੋਈ, ਘਰ ਦਾ ਕੁਛ ਲੱਗਦਾ ਨਾ ਤੇ ਮੇਰੇ ਨਾਲ ਹਾਂ ਕਰਕੇ ਜ਼ਬਾਨ ਵੀ ਨਾ ਲੜਾਇਆ ਕਰ, ਮੈਂ ਤੈਨੂੰ ਦੱਸਿਆ। ਇੱਥੇ ਮੈਂ ਨਵੀਂ ਕਰਤੂਤ ਖੜੀ ਕਰ ਦੂੰਗਾ, ਫੇਰ ਨਾ ਆਖੀ ਵੀ ਤੂੰ ਮੈਨੂੰ ਆਹ ਗੱਲ ਕਰਤੀ ਨਾਲੇ ਉਹ ਗੱਲ ਕਰਤੀ।
ਕੀ ਕਰਤੂਤ ਖੜੀ ਕਰ ਦੇਂਗਾ? ਆ ਤੂੰ ਸੋਚ ਵੀ ਨਾ ਲਈ ਜਿਹੜੀ ਗੱਲ ਤੂੰ ਕਹਿਣਾ।
ਕਰਤੂਤ ਖੜੀ ਕਰ ਦੂੰਗਾ। ਮੈਂ ਤੈਨੂੰ ਇੱਕ ਗੱਲ ਦੱਸਤੀ, ਮੈਂ ਤੈਨੂੰ ਦੱਸਾਂ ਗੱਲ, ਠੀਕ ਹੈ ਨਾ? ਮੈਂ ਅੱਜ ਵੀ ਜੇ ਭੂਰੋ ਦੇ ਘਰੇ ਇੱਕ ਵਾਰੀ ਜਾਣਾ, ਭੂਰੋ ਮੇਰੇ ਮਗਰ ਮਗਰ ਆ, ਮੈਂ ਤੈਨੂੰ ਦੱਸਾਂ ਗੱਲ। ਹਾਂ
ਤੂੰ ਮੈਂ ਕਹਿੰਦੀ ਤੂੰ ਭੂਰੋ ਦਾ ਨਾਂ ਨਾ ਲੈ, ਇਹ ਛੱਡ ਦੇ। ਤੈਨੂੰ ਕੀ ਸਮਝਾਇਆ ਜਾਨਾ ਭੂਰੋ ਦੇ ਨਾਲ, ਭੂਰੋ ਦੀ ਪਰੌਂਠੇ ਖਾ ਲੈ ਨਾ ਫਿਰ, ਦਿੰਦੀ ਐ ਤੈਨੂੰ।
ਛੱਡ ਦੇ। ਭੂਰੋ ਕਦੇ ਹੋਊਗੀ ਕਮਾਈ ਤਾਂ ਤੇਰੇ ਘਰੇ ਸਿੱਟਦਾ ਮੈਂ
ਹਾਂ ਨਾ ਜਦੋਂ ਕਮਾਈ ਉਹਦੇ ਘਰੇ ਸਿੱਟਦਾ ਸੀ ਉਦੋਂ ਰੋਟੀਆਂ ਦਿੰਦੀ ਸੀ, ਝੁਲਸਦਾ ਤਾਂ ਮੇਰੇ ਘਰੋਂ ਸੀ ਆ ਕੇ, ਉਹਦੀ ਕਹਿੰਦੇ ਭੁੱਖ ਲੱਗੀ ਐ, ਰੋਟੀ ਪਈ ਐ।
ਲੋਟਾਂ। ਓਏ ਉਦੋਂ ਦੀ ਗੱਲ ਹੋਰ ਸੀ, ਇਹ 10-15 ਸਾਲ ਪਹਿਲਾਂ ਦੀ ਗੱਲ ਹੈ।
ਆਹੋ 10-15 ਸਾਲ ਕਰਦਾ ਚੌੜਾ ਹੋਇਆ ਭੂਰੋ ਭੂਰੋ।
ਹਾਂ ਚੰਗਾ ਕਰਦਾ ਨਾਲੇ ਹੋਰ ਜ਼ਬਾਨ ਹੀ ਹੈ ਕੱਲੀ, ਜੀਭ ਦਾ ਤੇਰੀ ਐਡੀ ਗੰਦੀ ਜੀਭ ਤੇਰੀ, ਇਹਦੀ ਖੱਟੀ ਖਾਨੀ ਹੈ। ਚੱਲ ਯਾਰ, ਪਸ਼ੂਆਂ ਨੇ ਆਪਣਾ ਕੀ ਵਿਗਾੜਿਆ, ਉਹ ਤਾਂ ਲੈ ਕੇ ਆ। ਓਏ ਓਏ ਰੱਬਾ, ਜੋ ਕੁਛ ਮੈਂ ਕੀਤਾ ਨਾ ਸੋਚ ਸਮਝ ਕੇ ਕੀਤਾ। ਸੁਖਪਾਲ ਨੇ ਮੇਰੀ ਜੂਨ ਖਰਾਬ ਕਰਕੇ ਰੱਖਤੀ ਸੀ। ਜੇ ਹੁਣ ਆਪਦਾ ਰੋਟੀ ਦਾ ਹੱਲ ਕੀਤਾ ਨਾ ਮੈਂ, ਤਾਂ ਬਸ ਹੁਣ ਤੂੰ ਹੀ ਦੇਖਣਾ, ਤੂੰ ਹੀ ਸਾਰਾ ਕੁਝ ਸੰਭਾਲਣਾ।
ਕਿਉਂ, ਕਿਵੇਂ ਆ?
ਠੀਕ ਆ, ਵਧੀਆ, ਤੂੰ ਦੱਸ।
ਬਾਹਲਾ ਉਲਝਿਆ ਜਾਂਦਾ ਆ, ਚੱਲ ਕੇ ਘਰੇ ਚਾਹ ਪਿਆਵਾਂ।
ਉਹ ਕਾਹਦੀ ਚਾਹ ਯਾਰ, ਕਿੱਥੇ ਚਾਹ ਚੰਗੀ ਲੱਗਦੀ ਹੈ ਬਸ।
ਹੋਰ ਕੀ ਗੱਲ ਹੋ ਗਈ?
ਉਹਨਾਂ ਦਾ ਕੀ ਆ, ਕੁਛ ਨਹੀਂ ਬਸ।
ਹੈਂ, ਮੈਂ ਤਾਂ ਯਾਰ ਕਬੂਤਰ ਇਹਨਾਂ ਖਸਾਈ ਬਣਾ ਲਗੜ ਜਾ ਫਿਰਦਾ, ਮੈਨੂੰ ਐ ਮਾਰ ਹੀ ਨਾ ਦੇਵੇ ਕਿਤੇ।
ਕਿੱਧਰ ਚੱਲੇ? ਤਾਂ ਵਧੀਆ, ਤੇਰਾ ਤਾਂ ਵਧੀਆ ਯਾਰ, ਟਾਈਮ ਪਾਸ ਹੋ ਜਾਂਦਾ।
ਆਪਾਂ ਤਾਂ ਸ਼ੌਂਕ ਦੀ ਉਡਾਉਣੇ ਆ ਯਾਰ, ਆਪਾਂ ਕਿਹੜਾ ਐ ਬੁੜੀਆਂ ਮਗਰ ਲੱਗ ਕੇ ਲੜੀ ਜਾਵਾਂਗੇ, ਇੱਧਰ ਭੱਜਾਂਗੇ ਉੱਧਰ ਭੱਜਾਂਗੇ, ਆਪਾਂ ਤਾਂ ਉਹਦੇ ਨਜ਼ਾਰੇ ਲੈਨੇ ਆ।
ਇਹ ਤਾਂ ਗੱਲ ਹੈਗੀ ਆ।
ਤੁਹਾਨੂੰ ਬੁੜੀਆਂ ਨਹੀਂ ਕੋਈ ਕਰ ਦਿੰਦੀਆਂ ਬਈ। ਪਹਿਲਾਂ ਤਾਂ ਇੱਥੋਂ ਨਹੀਂ ਲੋਟ ਆਈ, ਮੁੜ ਕੇ ਉਹ ਤੇਰਾ ਚਾਚਾ ਲਿਆ ਪਤਾ ਨਹੀਂ ਕਿੱਥੋਂ ਮੇਰੇ ਸਾਲੇ ਦਾ ਉੱਠ ਜਿੱਡੀ।
ਪਰ ਤੈਨੂੰ ਵੀ ਦੱਸਤਾ ਕਿਸੇ ਨੇ ਹੈ?
ਯਾਰ ਮੈਂ ਮੇਰੇ ਸਾਲ ਦਾ ਕੀ USA ਚੋਂ ਆਇਆ, ਮੈਂ ਵੀ ਪਿੰਡ 'ਚ ਹੀ ਰਹਿੰਦਾ, ਇੱਥੇ ਦੱਸਤਾ ਆ ਕੇ ਲੋਕਾਂ ਦੇ ਤਾਂ ਭੈਣਾ ਗੱਲਾਂ ਹੋਈਆਂ ਪਈਆਂ, ਲੋਕਾਂ ਦੇ ਤਾਂ ਮੰਨ ਕੇ ਚੱਲ ਵੀ ਪ੍ਰਸ਼ਾਦ ਬਣੀ ਜਾਂਦੇ ਆ, ਘਰੇ ਮੀਟ ਬਣੀ ਜਾਂਦੇ ਆ, ਵੀ ਹੁਣ ਕਲੇਸ਼ ਪਊਗਾ।
ਇਹੀ ਤਾਂ ਗੱਲ ਆ। ਮੇਰੀ ਗੱਲ ਸੁਣ ਯਾਰ, ਤਾਂ ਹੀ ਤਾਂ ਹੁਣ ਮੇਰਾ ਮੂੰਹ ਨਹੀਂ ਬੰਦ ਹੈ। ਜਿਹੜੀ ਚੀਜ਼ ਤੈਨੂੰ ਹੁਣ ਕੀ ਦੱਸਾਂ ਕੀ ਨਹੀਂ, ਸਾਡੇ ਘਰ ਦਾ ਕੀ ਹੋਇਆ ਕੀ ਨਹੀਂ ਬਈ, ਬਹੁਤ ਉਹਨੇ ਬਦਨਾਮੀ ਖੱਟਦੀ ਸਾਨੂੰ। ਐਸ ਉਮਰੇ ਜਾ ਕੇ ਦੇਖ ਲੈ ਕੀ ਚੰਦ ਚਾੜਿਆ ਯਾਰ, ਕੋਈ ਉਮਰ ਸੀ ਉਹਦੀ ਵਿਆਹ ਕਰਾਉਣ ਵਾਲੀ?
ਓਏ ਉਮਰ ਤਾਂ ਉਹਦੀ ਥੋੜੀ ਆ, ਮੋਟਾ ਜਿਹਾ ਕਰਕੇ ਬਾਹਲਾ ਬੋਝਲ ਜਿਹਾ ਲੱਗਦਾ ਉਹ।
ਕਾਹਨੂੰ ਬਈ, 42 43 ਸਾਲ ਦਾ ਹੋ ਗਿਆ।
42 43 ਕਿੰਨੀ ਕਾ ਯਾਰ ਫਿਰ?
ਹਾਂ,
ਹਜੇ ਮੇਰਾ ਸਾਲ ਦਾ ਕਿੰਨੀ ਪਈ ਆ, 57 ਸਾਲ ਪਈ ਆ।
ਉਹ ਫਿਰ ਮੈਨੂੰ ਕਿਉਂ ਲਾਰੇ ਲਾਏ ਉਹਨੇ? ਮੈਨੂੰ ਕਹਿੰਦਾ ਤੂੰ ਮੇਰਾ ਪੁੱਤਾਂ ਵਰਗਾ, ਸਾਰੀ ਜ਼ਮੀਨ ਮੈਂ ਤੈਨੂੰ ਦੇ ਕੇ ਜਾਊਂਗਾ। ਲੈ ਦੱਸ ਹੈਂ।
ਐਂ ਕਹਿੰਦਾ ਸੀ?
ਹਾਂ, ਹੁਣ ਬੰਜ ਘੜਤਾ ਲਿਆ ਕੇ ਯਾਰ ਬਰਾਬਰ।
ਨਹੀਂ ਐਂ ਕਹਿੰਦਾ ਸੀ, ਫਿਰ ਤਾਂ ਯਾਰ ਮਾੜੀ ਕਰੀ ਗੱਲ।
ਤੇ ਹੋਰ
ਨਹੀਂ ਫਿਰ ਤੁਸੀਂ ਲਿਖ ਲਿਖਾ ਕਰ ਲੈਂਦੇ, ਉਦੋਂ ਨਾ ਕਰਾ ਲੈਂਦੇ।
ਯਾਰ ਭਰੋਸੇ ਤੇ ਰਹਿ ਗਏ ਮੈਨੂੰ ਆਈ ਚੱਲ ਚਾਚਾ ਯਾਰ ਚਾਚਾ ਕਿੰਨੀ ਕੀ ਮਾੜੀ ਕਰੂਗਾ ਕੀ। ਬਾਕੀ ਇਹ ਤਾਂ ਪਲਾਨ ਸਾਨੂੰ ਤਾਂ ਦੱਸਿਆ ਹੀ ਨਹੀਂ ਯਾਰ, ਸਾਨੂੰ ਤਾਂ ਦੱਸਿਆ ਤੇਰੀ ਮਾਂ ਨੇ, ਠੀਕ ਹੈ?
ਹੂੰ। ਅੱਛਾ,
ਉਹਨੇ ਤਾਂ ਕਿਤੇ ਦੇਖ ਲਿਆ, ਠੀਕ ਹੈ, ਲਈ ਉਹਨਾਂ ਦੇਖ ਲਿਆ, ਇਹ ਸਾਨੂੰ ਤਾਂ ਪਤਾ ਹੀ 4-5 ਦਿਨਾਂ ਆ ਲੱਗਦਾ।
ਲਈ ਆਉਂਦਾ।
ਮੈਂ ਕਿਹਾ ਮੈਂ ਜਾਂਦਾ ਨਹੀਂ, ਚਾਚੇ ਨੇ ਬਹੁਤ ਘੱਟ ਕਰ ਰੱਖਿਆ ਹੁਣ ਜਾਣਾ ਹੁਣ।
ਫਿਰ ਰੌਲਾ ਹਾਈ ਹੈ ਨਾ, ਤਾਂ ਹੀ ਠੇਡੇ ਖਾਦੇ ਤੁਸੀਂ ਜਾਂਦੇ ਨਹੀਂ ਉਧਰ। ਉਹਦਾ ਦੁੱਖ ਦਾ ਸੁੱਖ ਦਾ ਪੁੱਛਣਾ ਸੀ, ਰੋਟੀ ਪਾਣੀ ਪੁੱਛਣਾ ਸੀ ਉਹਨੂੰ ਯਾਰ, ਫੇਰ ਹੀ ਅਗਲਾ ਉਹ ਕਰਦਾ। ਅੱਕਿਆ ਵਿਆ ਲਿਆ ਉਹ।
ਸਿਆਪਾ ਸਾਰੇ ਤੇਜੇ ਦਾ,
ਉਹਦਾ ਲੰਗੜੇ ਦਾ।
ਲੰਗੜੇ ਦਾ। ਮੇਰੇ ਸਾਲੇ ਲੰਗੜੇ ਨੇ ਬੰਝ ਕੱਢਿਆ ਗਿਆ, ਪਤਾ ਨਹੀਂ ਕਿੰਨੇ ਰੁਪਈਏ ਖਾ ਗਿਆ ਕਿੰਨੇ ਨਹੀਂ, ਪਤਾ ਨਹੀਂ ਕਿੱਥੋਂ ਬਾਂਗਰ ਮੁੰਗਰ ਚੋਂ ਲਿਆ ਕੇ ਦਿੱਤੀ ਆ ਉਹ।
ਇਹ ਮੇਰਾ ਸਾਲਾ ਸਾਡੀ ਮੱਝ ਦੀ ਵੀ ਭਾਨੀ ਮਾਰ ਗਿਆ ਓਏ, ਮੈਨੂੰ ਰਸਤਾ ਆਇਆ ਉਹਦੀ ਵੀ ਮਾਰ ਗਿਆ ਇਹ।
ਯਾਰ ਐਂ ਕਰਦਾ, ਮੈਂ ਤੈਨੂੰ ਦੱਸੀ ਜਾਂਦਾ, ਇਹਦੀ ਮੈਂ ਲੱਤ ਤੋੜੂੰਗਾ, ਠੀਕ ਹੈ? ਜਦੋਂ ਮੈਨੂੰ ਮਿਲ ਗਿਆ ਮੈਂ ਲੱਤ ਤੋੜੂੰਗਾ। ਪਰ ਮੇਰੀ ਗੱਲ ਸੁਣ ਹੁਣ ਤੂੰ, ਮੈਂ
ਉਹਦੇ ਨਾਲ ਤਾਂ ਯਾਰੀ ਆ ਉਹਦੀ, ਉਹਦੇ ਨਹੀਂ ਬਰਖਲਾਫ ਹੁੰਦਾ ਵਾ ਆਪਣੇ ਨਾਲ ਹੀ।
ਦਾਰੂ ਦੇ ਸਿਰ ਤੇ ਆ ਯਾਰ, ਹੁਣ ਦਾਰੂ ਮਿਲਣ ਲੱਗੀ ਬਸ ਹੱਥ ਨੇ ਜਾ ਵੜਦਾ ਨਾ ਪੈਗ ਲਾਇਆ ਆਉਂਦਾ ਗਾ, ਰੁਪਈਏ ਹੋ ਗਏ ਹੁਣ ਉਹਦੇ ਕੋਲੇ।
ਹਾਂ, ਨਸ਼ਾ ਹੀ ਪੀਂਦੇ ਆ।
ਹੋਰ ਹੁਣ ਮੇਰੀ ਗੱਲ ਸੁਣ ਤੂੰ, ਠੀਕ ਆ? ਮੈਂ ਤੈਨੂੰ ਗੱਲ ਦੱਸਦਾ, ਮੈਂ ਚਾਚੇ ਨਹੀਂ ਜਾ ਨਹੀਂ ਸਕਦਾ ਯਾਰ। ਜੇ ਮੈਂ ਹੁਣ ਚਾਚੇ ਨਹੀਂ ਜਾਊਂਗਾ ਗੱਲਬਾਤ ਕਰਨ, ਠੀਕ ਆ, ਮੈਥੋਂ ਬੋਲਿਆ ਜਾਊਗਾ, ਉਹਦੇ ਸਿਰ ਸੁਰ ਚੱਟ ਵੱਜੂਗੀ, ਐਵੇਂ ਸਿਰ ਪਾੜ ਜੂ, ਉਹਦਾ ਕੋਈ ਫਾਇਦਾ ਹੈ?
ਨਹੀਂ ਨਹੀਂ, ਐਂ ਨਾ ਕਰੀ ਕਮਲਿਆ।
ਉਹ ਹਰਖ ਆਉਂਦਾ ਮੈਨੂੰ ਤਾਂ ਉਹਦੇ ਨਹੀਂ ਦੇਖ ਕੇ ਚਾਚੇ ਨਹੀਂ, ਚਾਚੀ ਕਹੇ ਨੂੰ ਵੀ ਨਹੀਂ ਜੀ ਕਰਦਾ ਯਾਰ ਉਹਨੂੰ ਤਾਂ।
ਯਾਰ ਉਹ ਤਾਂ ਚਾਚੀ ਕਹਿਣ ਨੂੰ ਤਾਂ ਫੇਰ ਹੀ ਜੀ ਕਰੂ ਜੇ ਚਾਰ ਭੈਣ ਭਾਈਆਂ ਦੀ ਰਜਾਮੰਦੀ ਨਾਲ ਲਿਆਂਦੀ ਹੋਊਗੀ। ਐਂ ਤਾਂ ਚਾਚੀਆਂ ਵਾਲੀਆਂ ਤੁਰੀਆਂ ਫਿਰਦੀਆਂ ਫਿਰ।
ਮੈਂ ਗੱਲ ਸੁਣ, ਕੱਲ ਨੂੰ ਸਾਡੇ ਹੈਗੀ ਆ ਪੰਚਾਇਤ, ਬਸ ਇਕੱਲਾ ਸਰਪੰਚ ਨਹੀਂ ਸੱਦਿਆ, ਸਾਰੇ ਰਿਸ਼ਤੇਦਾਰ ਸੱਦਿਆ, ਸਾਰੇ ਰਿਸ਼ਤੇਦਾਰ ਆਉਣਗੇ, ਗੱਲਬਾਤ ਕਰਾਂਗੇ ਬਈ ਜ਼ਮੀਨ ਜਿਹੜੀ ਗੱਲਬਾਤ ਉਹਨੇ ਆਪਦੇ ਮੂੰਹ ਦੀ ਜ਼ਬਾਨ ਦੀ ਗੱਲ ਕਰੀ ਸੀਗੀ, ਠੀਕ ਆ?
ਹੂੰ
ਤੂੰ ਆਪਦੀ ਮੰਮੀ ਨੂੰ ਵੀ ਭੇਜੀ, ਠੀਕ ਆ?
ਹੂੰ
ਬਾਕੀ ਗੱਲ ਰਹਿ ਗਈ ਮੇਨ ਚਾਚੇ ਦੀ ਤੇ ਚਾਚੀ ਦੀ ਤੇ ਤੇਜੇ ਦੀ।
ਹੂੰ ਹੂੰ
ਤੇਜੇ ਨੂੰ ਤਾਂ ਮੈਂ ਫੋਨ ਕਰਤਾ, ਚਾਚਾ ਰਹਿ ਗਿਆ। ਜੇ ਮੈਂ ਉੱਧਰ ਜਾਊਂਗਾ ਉਹਨੂੰ ਕਹਿਣ ਸੱਦਾ ਦੇਣ ਵਾਸਤੇ ਵੀ ਬਈ ਕੱਲ ਨੂੰ ਆਈ, ਕੱਲ ਨੂੰ ਸਾਰੇ ਰਿਸ਼ਤੇਦਾਰ ਆਉਣਗੇ, ਠੀਕ ਆ?
ਹੂੰ।
ਤੂੰ ਮਾੜਾ ਚਾਚੇ ਕੋਲੇ ਜਾ ਕੇ ਆਈ,
ਮੈਂ ਕਹਾਂ ਉਹਨੂੰ,
ਉਹਨੂੰ ਕਹਿ ਦੇ ਕਿ ਲਾਡੀ ਮੈਨੂੰ ਮਿਲਿਆ ਸੀਗਾ, ਠੀਕ ਆ? ਉਹ ਕਹਿੰਦਾ ਵੀ ਕੱਲ ਨੂੰ ਸਾਡੇ ਘਰੇ ਪੰਚਾਇਤ ਰੱਖੀ ਆ, ਸਾਰੇ ਰਿਸ਼ਤੇਦਾਰ ਆਉਣਗੇ, ਆ ਜੀ ਉੱਥੇ। ਵੀ ਜਿਹੜਾ ਤੂੰ ਚੰਦ ਚਾੜਿਆ,
ਉਹ ਯਾਰ ਉਹ ਮੈਨੂੰ ਆਖੂ ਤੂੰ ਚੌਕੀਦਾਰ ਨਹੀਂ, ਤੂੰ ਮੈਂਬਰ ਨਹੀਂ, ਤੂੰ ਸਰਪੰਚ ਨਹੀਂ, ਸਰਪੰਚ ਦਾ ਮੁੰਡਾ ਨਹੀਂ, ਤੂੰ ਕਿਵੇਂ ਸੁਨੇਹਾ ਲੈ ਕੇ ਆ ਗਿਆ ਯਾਰ?
ਤੂੰ ਕਹਿ ਦੇ ਕਿ ਵੀ ਮੈਨੂੰ ਲਾਡੀ ਨੇ ਕਿਹਾ ਸੀ, ਮੈਨੂੰ ਮਿਲਿਆ ਸੀ ਜਾਂਦਾ, ਠੀਕ ਆ? ਉਹ ਕਹਿੰਦਾ ਵੀ ਮੈਨੂੰ ਚਾਚਾ ਹੁਣ ਚੰਗਾ ਨਹੀਂ ਲੱਗਦਾ। ਸਿੱਧੀ ਜੀ ਗੱਲ, ਇਹੀ ਗੱਲ ਕਹਿ ਉਹਨੂੰ ਕਿ ਉਹ ਕਹਿੰਦੀ ਕਿ ਉਹਨੂੰ ਕਹਿੰਦਾ ਮੈਨੂੰ ਚਾਚਾ ਚੰਗਾ ਨਹੀਂ ਲੱਗਦਾ, ਮੈਂ ਉਹਨੂੰ ਬੁਲਾ ਕੇ ਰਾਜੀ ਨਹੀਂ, ਠੀਕ ਹੈ? ਸਾਡੀ ਲੜਾਈ ਹੋਊਗੀ। ਉਹਨੂੰ ਕਹਦੇ ਵੀ ਪੰਚਾਇਤ ਤੇ ਕੱਲ ਪਹੁੰਚ ਜੇ, ਉੱਥੇ ਨਿਬੇੜਾ ਹੋਊਗਾ।
ਕੱਲ ਨੂੰ
ਹਾਂ, ਵੀ ਬਸ ਨਿੱਤਰ ਜੂ ਜਿਹੜੀ ਜਿਹੜੀ ਬੜੇਵੇਂ ਖਾਣੀ ਹੋਊਗੀ।
ਨਹੀਂ ਬੜੇ ਵੇਖਣੀ ਪੰਚਾਇਤ ਚ ਤਾਂ ਨਹੀਂ ਨਿੱਤਰਦੀ ਹੁੰਦੀ ਗੱਲ, ਤਾਂ ਐ ਵੀ ਟਕਿਆਈ ਨਾਲ ਗੱਲ ਕਰ ਲਊ ਤਾਂ ਉਹਦਾ ਕੋਈ ਹੱਲ ਹੋ ਜੂ।
ਹਾਂ, ਟਕਿਆਈ ਯਾਰ ਕਿੱਥੇ ਟਕਿਆਈ ਬਈ, ਗੱਲ ਹੀ ਨਹੀਂ ਸੁਣਦਾ ਉਹ, ਗਾਲਾਂ ਦਿੰਦਾ ਗਾ ਯਾਰ ਮੂਹਰੋਂ।
ਹੈਂ ਯਾਰ ਉਹ ਗਾਲ ਦੇਣ ਵਾਲਾ ਬੰਦਾ ਹੀ ਲਾਡੀ, ਬਾਹਲੀਆਂ ਤਾਂ ਲਾਉਣੇ ਹੋ ਯਾਰ।
ਉਹ ਨਹੀਂ ਬਈਆ, ਤੈਨੂੰ ਕੀ ਪਤਾ ਯਾਰ, ਹੈ? ਮੇਰੀ ਘਰ ਵਾਲੀ ਨੂੰ ਪੁੱਠਾ ਉਹ ਬੋਲਿਆ, ਮੇਰੀ ਮਾਂ ਨੂੰ ਪੁੱਠਾ ਉਹ, ਕੀ ਕਰਦੇ ਪੜਦੇ ਚੱਕਾਂ ਹੁਣ ਮੈਂ ਤੇਰੇ ਸਾਹਮਣੇ, ਹੈ?
ਪਤਾ ਚੱਲ ਕੋਈ ਨੀ ਲਾਡੀ ਯਾਰ, ਤੂੰ
ਬਾਹਲਾ ਆਕਿਆ ਮੈਂ, ਸਹੁੰ ਲੱਗੇ ਮੈਂ ਕੋਈ ਨਾ ਕੁਛ ਕਰ ਦੂੰ, ਮੈਂ ਜਾਂ ਤਾਂ ਉਹਨੂੰ ਮਾਰ ਦੂੰ ਜਾਂ ਆਪ ਮਰ ਜੂ, ਇੱਕ ਗੱਲ ਆ ਬਸ।
ਚੱਲ ਤੂੰ ਅੱਜ ਦਾ ਦਿਨ ਤਾਂ ਕੱਢ ਫਿਰ ਮੇਰੇ ਕਹਿਣ ਤੇ, ਅੱਜ ਤੂੰ ਆਦਾ ਮੁੜ ਜਾ, ਮੈਂ ਤੇਰਾ ਸੁਨੇਹਾ ਲਾ ਦੂੰ।
ਤੇ ਹਾਂ,
ਤੂੰ ਮੇਰੇ ਨਾਲ ਪੜਿਆ, ਤੇਰੀ ਇੰਨੀ ਕੁ ਰੱਖ ਦੇਣਾ, ਨਹੀਂ ਮੈਂ ਜਾਂਦਾ ਨਹੀਂ ਹੁੰਦਾ ਕਿਸੇ ਮਾਰਾਂ ਐ।
ਤੂੰ ਐਂ ਕਰੀ, ਚਾਚੇ ਨੂੰ ਸਾਰੀ ਗੱਲ ਦੱਸੀ, ਠੀਕ ਆ?
ਹੂੰ
ਮੇਰੀ ਗੱਲ ਤਾਂ ਉਹਨੇ ਸੁਣੀ ਨਹੀਂ ਆਉਂਗੇ, ਮੇਰੀ ਤਾਂ ਵੀ ਘਰ ਵਾਲੀ ਵੀ ਜਾਂਦੀ ਆ ਇਸ ਗੱਲ ਪਿੱਛੇ, ਯਾਰ ਚਾਚੇ ਨੇ ਇਹ ਗਲਤ ਸਟੈਪ ਚੱਕ ਲਿਆ, ਠੀਕ ਆ?
ਹੂੰ
ਦੂਜੀ ਗੱਲ, ਜਿਹੜਾ ਮੇਰਾ ਬਾਈ ਹੈਗਾ, ਠੀਕ ਆ, ਭੈਣ ਨਾਲ ਰਿਸ਼ਤਾ ਹੋਇਆ ਸੀ, ਉਹ ਕਹਿੰਦਾ ਵੀ ਮੈਂ ਤੁਹਾਡੀ ਕੁੜੀ ਨੂੰ ਤੋਰਦਾ ਇੱਥੋਂ, ਕਿਉਂਕਿ ਉਹਦੀ ਜ਼ੁਬਾਨ ਤੇ ਮੇਰਾ ਰਿਸ਼ਤਾ ਹੋਇਆ, ਠੀਕ ਆ?
ਹੂੰ ਹੂੰ।
ਤੇ ਜਿਹੜੀ ਰਿਸ਼ਤਾ ਮੇਰਾ ਹੋਇਆ, ਮੇਰਾ ਰਿਸ਼ਤਾ ਹੋਇਆ 14 ਕਿੱਲਿਆਂ ਦਾ।